ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਤਾਂ ਅੱਜ ਪੰਜਾਬ ਕਾਂਗਰਸ ਪ੍ਰਭਾਰੀ ਦਵਿੰਦਰ ਯਾਦਵ ਜੋ ਨੇ ਪੰਜਾਬ ਆ ਰਹੇ ਨੇ ਤੇ ਉਹਨਾਂ ਦੇ ਨਾਲ navjot singh sidhu ਵੀ ਮੁਲਾਕਾਤ ਕਰਨਗੇ ਤੇ ਨਾਲ ਦੀ ਨਾਲ ਕਾਂਗਰਸ ਹਾਈ ਕਮਾਂਡ ਦੇ ਕਈ ਲੀਡਰ ਵੀ ਮੁਲਾਕਾਤ ਕਰਨਗੇ। ਜ਼ਰੂਰ ਇਸ ਖਬਰ ਬਾਰੇ ਪੂਰੀ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ, ਅੱਜ ਕਾਂਗਰਸ ਦੇ ਨਜ਼ਰੀਏ ਤੋਂ ਬੜਾ ਮਹੱਤਵਪੂਰਨ ਦਿਨ ਹੈ ਹਰਜੋਤ ਜੀ। ਇੱਕ ਤਾਂ ਦਵਿੰਦਰ ਯਾਦਵ ਜਿਹੜੇ ਕਿ ਨਵੇਂ ਪ੍ਰਭਾਰੀ ਬਣਾਏ ਗਏ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਹਰੀਸ਼ ਚੌਧਰੀ ਨੂੰ ਬਦਲ ਕੇ ਹਰੀਸ਼ ਚੌਧਰੀ ਦੀ ਥਾਂ ਤੇ ਦਵਿੰਦਰ ਯਾਦਵ ਨੂੰ ਪੰਜਾਬ ਕਾਂਗਰਸ ਦਾ ਪ੍ਰਭਾਰ ਦਿੱਤਾ ਗਿਆ। ਅਸਲ 'ਚ ਹਰੀਸ਼ ਚੌਧਰੀ ਪੰਜਾਬ ਕਾਂਗਰਸ ਦੀ ਗੁੱਟਬਾਜ਼ੀ ਖਤਮ ਨਹੀਂ ਕਰ ਸਕੇ, ਬਲਕਿ ਹਰੀਸ਼ ਚੌਧਰੀ ਖੁਦ ਕੁਝ ਧਿਰਾਂ ਦੇ ਨਾਲ ਇੱਕ ਤਰੀਕੇ ਨਾਲ ਹਰੀਸ਼ ਚੌਧਰੀ ਖੁਦ ਇਸ ਤਰ੍ਹਾਂ ਲੱਗਦਾ ਸੀ ਕਿ ਕੁਝ ਖਾਸ ਲੀਡਰਾਂ ਦੇ ਉਹ ਉਹਨਾਂ ਨੂੰ ਰਿਪਰੈਜ਼ੈਂਟ ਕਰਦੇ ਨੇ ਜਾਂ ਉਹਨਾਂ ਨਾਲ ਸੰਬੰਧਿਤ ਨੇ, ਜਾਂ ਕਹਿ ਲਓ ਇੱਕ ਤਰੀਕੇ ਨਾਲ ਉਹ ਇੱਕ ਧੜੇ ਦੇ ਲੀਡਰ ਦੇ ਵਜੋਂ ਜਾਣੇ ਜਾਣ ਲੱਗ ਗਏ ਸੀ। ਉਹ ਪੰਜਾਬ ਦੇ ਵਿੱਚ ਪ੍ਰਭਾਰੀ ਦੇ ਤੌਰ ਤੇ ਸਾਰੇ ਜਿਹੜੇ ਕਾਂਗਰਸ ਦੇ ਲੀਡਰ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਰਿਪਰੈਜ਼ੈਂਟ ਨਹੀਂ ਕਰ ਪਾਏ, ਮੈਨੂੰ ਇਹ ਲੱਗਦਾ ਹੈ। ਪ੍ਰਭਾਰੀ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਹੈ। ਦੇਖੋ, ਮੈਂ ਤਾਂ ਇੱਥੋਂ ਤੱਕ ਦੇਖਿਆ ਸੀ ਕਿ ਇੱਕ ਮੈਂਬਰ ਪਾਰਲੀਮੈਂਟ ਨੇ ਕਾਂਗਰਸ ਦੇ ਪਹਿਲੇ ਪ੍ਰਭਾਰੀ ਹਰੀਸ਼ ਚੌਧਰੀ ਤੇ ਇੱਕ ਬਹੁਤ ਤਿੱਖਾ ਟਵੀਟ ਵੀ ਕਰਤਾ ਸੀ। ਸੋ ਕਾਂਗਰਸ ਨੇ ਕਦੀ ਕੋਈ ਇੰਟਰਨਲ ਜਾਂਚ ਵੀ ਕਰਾਈ ਹੋਵੇ, ਮੈਨੂੰ ਇਹ ਸਮਝ ਨਹੀਂ ਆਉਂਦਾ। ਪਰ ਹੁਣ ਉਹਨਾਂ ਨੇ ਦਵਿੰਦਰ ਯਾਦਵ ਨੂੰ ਪ੍ਰਭਾਰ ਸੌਂਪਿਆ, ਜਿਹੜੇ ਕਿ ਦਿੱਲੀ ਤੋਂ ਦਿੱਲੀ ਵੜਦੇ ਹੀ ਇੱਕ ਇਲਾਕਾ ਆਉਂਦਾ ਵਿਧਾਨ ਸਭਾ ਬਾਦਲੀ, ਸੋ ਉਸ ਇਲਾਕੇ ਦੇ ਵਿਧਾਇਕ ਰਹੇ ਨੇ ਉਹ ਦੋ ਵਾਰ, ਤੇ ਹੁਣ ਉਹਨਾਂ ਨੂੰ ਪ੍ਰਭਾਰ ਹੈ ਜਿਹੜਾ ਉਹ ਦਿੱਤਾ ਗਿਆ ਹੈ। ਔਰ ਜਿਹੜੇ ਦਵਿੰਦਰ ਯਾਦਵ ਨੇ ਉਹਨਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਕਿਵੇਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੂੰ ਸੰਗਠਿਤ ਰੱਖਣਾ। ਦੇਖੋ, ਪੰਜਾਬ 'ਚ ਕਾਂਗਰਸ ਦੀ ਦਿੱਕਤ ਕੀ ਹੈ, ਜਿੰਨੇ ਲੀਡਰ ਨੇ ਕਾਂਗਰਸ ਦੇ ਓਨੇ ਹੀ ਸੁਰ ਨੇ। ਬਹੁਤ ਗਰੁੱਪ ਨੇ ਪੰਜਾਬ 'ਚ ਕਾਂਗਰਸ ਦੇ, ਘੱਟੋ ਘੱਟ 4 ਗਰੁੱਪ ਤੋਂ ਜ਼ਿਆਦਾ ਗਰੁੱਪ ਨੇ ਕਾਂਗਰਸ ਦੇ, ਔਰ ਦਵਿੰਦਰ ਯਾਦਵ ਦੇ ਲਈ ਇਹ ਬਹੁਤ ਵੱਡੀ ਪ੍ਰੀਖਿਆ ਹੋਏਗੀ। ਅੱਜ ਉਹਨਾਂ ਨੇ ਅੰਮ੍ਰਿਤਸਰ ਸਾਹਿਬ ਸਭ ਤੋਂ ਪਹਿਲਾਂ ਆਉਣਾ ਹੈ ਤੇ ਫਿਰ ਉਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਣਾ, ਉੱਥੇ ਮੱਥਾ ਟੇਕਣਾ ਹੈ। navjot singh sidhu ਵੀ ਉਹਨਾਂ ਦੇ ਨਾਲ ਮੌਜੂਦ ਰਹਿਣਗੇ, ਇਸ ਤਰੀਕੇ ਦੀਆਂ ਖਬਰਾਂ ਸੂਤਰਾਂ ਤੋਂ ਨਿਕਲ ਕੇ ਆਈਆਂ ਨੇ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨਿਸ਼ਚਿਤ ਤੌਰ ਤੇ ਬਤੌਰ ਪ੍ਰਧਾਨ ਉਹ ਵੀ ਜਾਣਗੇ। ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਓਪੋਜੀਸ਼ਨ ਹੈ, ਉਹ ਵੀ ਹੋਣਗੇ। ਮੈਨੂੰ ਲੱਗਦਾ ਹੈ ਕਾਂਗਰਸ ਦੇ ਕਈ ਹੋਰ ਲੀਡਰ, ਸੀਨੀਅਰ ਵਿਧਾਇਕ ਉਹ ਮੌਜੂਦ ਰਹਿਣਗੇ। ਸੁਖਜਿੰਦਰ ਰੰਧਾਵਾ ਉਹ ਜਾ ਸਕਦੇ ਨੇ, ਪ੍ਰਗਟ ਸਿੰਘ ਜਾ ਸਕਦੇ ਨੇ ਉੱਥੇ, ਚਰਨਜੀਤ ਚੰਨੀ ਵੀ ਉੱਥੇ ਅੱਜ ਰਹਿ ਸਕਦੇ ਨੇ ਮੌਜੂਦ। ਸੋ ਕਾਂਗਰਸ ਦੇ ਜਿਹੜੇ ਵੱਡੇ ਵੱਡੇ ਦਿੱਗਜ ਨੇ ਅੱਜ ਉਹ ਜਾ ਸਕਦੇ ਨੇ, ਕਿਉਂਕਿ ਹੁਣ ਦੇਖਣ ਵਾਲੀ ਗੱਲ ਇਹ ਹੈ ਹਰਜੋਤ ਜੀ ਕਿ 14 ਜਨਵਰੀ ਤੋਂ ਪਹਿਲਾਂ ਪਹਿਲਾਂ ਕਾਂਗਰਸ ਨੇ ਫੈਸਲਾ ਕਰਨਾ ਪੰਜਾਬ ਬਾਰੇ, ਤੇ ਜਿਹੜੀ ਇੱਕ ਕਮੇਟੀ ਬਣੀ ਸੀ ਕਾਂਗਰਸ ਦੇ ਵਿੱਚ, ਉਸ ਕਮੇਟੀ ਨੇ ਮੱਲਿਕਾਰਜੁਨ ਖੜਗੇ ਨੂੰ ਇਹ ਰਿਪੋਰਟ ਦਿੱਤੀ ਹੈ ਕਿ ਅਸੀਂ ਪੰਜਾਬ 'ਚ ਆਪਣੇ ਦਮ ਤੇ ਚੋਣਾਂ ਲੜੀਏ, ਪੰਜਾਬ 'ਚ ਅਸੀਂ ਗੱਠਜੋੜ ਨਾ ਕਰੀਏ। ਇਹ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਆਈਆਂ ਨੇ। ਹੁਣ ਦਵਿੰਦਰ ਯਾਦਵ ਔਰ ਮਲਕੇ ਖੜਗੇ ਬਾਰ-ਬਾਰ ਪੰਜਾਬ ਆਉਣਗੇ। ਦਵਿੰਦਰ ਯਾਦਵ ਅੱਜ ਆ ਰਹੇ ਨੇ, ਕੋਈ ਵੱਡੀ ਗੱਲ ਨਹੀਂ, ਅਗਲੇ 2-3 ਦਿਨਾਂ ਤੱਕ ਮੱਲਿਕਾਰਜੁਨ ਖੜਗੇ ਵੀ ਚੰਡੀਗੜ੍ਹ ਚ ਆਉਣ ਜਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਮੋਹਾਲੀ ਚ ਆਉਣ, ਚੰਡੀਗੜ੍ਹ ਦੇ ਵਿੱਚ ਹੀ ਆ ਉਹ ਦਫ਼ਤਰ, ਉੱਥੇ ਆਉਣ ਤੇ ਸਾਰੇ ਲੀਡਰਾਂ ਨਾਲ ਸਲਾਹ ਕਰਨ। ਹੁਣ ਦਵਿੰਦਰ ਯਾਦਵ ਵੀ ਇੱਕ ਤਰੀਕੇ ਨਾਲ ਨਬਜ਼ ਟਟੋਲਣਗੇ ਅੱਜ ਕਿ ਕੀ ਅਗਰ ਅਸੀਂ ਸਮਝੌਤਾ ਨਹੀਂ ਕਰਦੇ ਕਾਂਗਰਸ ਆਮ ਆਦਮੀ ਪਾਰਟੀ ਨਾਲ ਪੰਜਾਬ 'ਚ, ਤੇ ਸਾਡਾ ਕੋਈ ਨੁਕਸਾਨ ਤਾਂ ਨਹੀਂ? ਅਸੀਂ 13 ਸੀਟਾਂ ਤੇ ਜੇ ਆਪ ਲੜਾਂਗੇ, ਅਸੀਂ ਕਿੰਨੀਆਂ ਕੁ ਸੱਚਮੁੱਚ ਜਿੱਤ ਲਾਂਗੇ? ਕਿਉਂਕਿ ਲੀਡਰਾਂ ਦੀ ਗੱਲ ਕੀ ਹੁੰਦੀ ਹੈ ਹਰਜੋਤ ਜੀ, ਜਦੋਂ ਦਿੱਲੀ ਜਾਂਦੇ ਨੇ ਜੀ ਲੀਡਰ ਕਹਿੰਦੇ ਨੇ ਜੀ, ਜਿਵੇਂ 22 ਚ ਕਹਿੰਦੇ ਸੀ ਸਰਕਾਰ ਸਾਡੀ ਬਣੀ ਪਈ ਹੈ ਜੀ, ਚੰਨੀ ਸਾਹਿਬ ਦੇ ਆਲੇ ਦੁਆਲੇ ਜਿੰਨੇ ਲੀਡਰ ਸੀ ਉਹ ਕਹਿੰਦੇ ਸੀ ਜੀ ਚੰਨੀ ਸਾਹਿਬ ਦੁਬਾਰਾ ਮੁੱਖ ਮੰਤਰੀ ਆ ਰਹੇ ਨੇ, ਸਰਕਾਰ ਬਣੀ ਪਈ ਹੈ, ਸਾਡੀਆਂ 60-65 ਸੀਟਾਂ ਕਿਤੇ ਨਹੀਂ ਗਈਆਂ। ਕਈ ਲੀਡਰ ਤਾਂ ਇਹ ਵੀ ਸੁਪਨੇ ਪਾਲਣ ਲੱਗੇ ਸੀ ਵੀ ਮੈਂ ਵਿੱਤ ਮੰਤਰੀ ਬਣੂੰਗਾ, ਮੈਂ ਟਰਾਂਸਪੋਰਟ ਮੰਤਰੀ ਬਣੂੰਗਾ, ਮੈਂ ਖਜ਼ਾਨਾ ਮੰਤਰੀ ਬਣੂੰਗਾ, ਪਰ ਉਹ ਸੁਪਨੇ ਅਧੂਰੇ ਰਹਿ ਗਏ, ਕਿਉਂਕਿ ਸਿਆਸਤ ਦੇ ਵਿੱਚ ਆਖਰੀ ਮੋਹਰ ਜਿਹੜੀ ਸੁਪਨੇ ਤੇ ਲਾਉਣੀ ਹੁੰਦੀ ਉਹ ਲੋਕਾਂ ਨੇ ਲਾਉਣੀ ਹੁੰਦੀ। ਹੁਣ ਲੋਕ ਤਾਂ ਮਾਫੀਆ ਰਾਜ ਕੈਪਟਨ ਵੇਲੇ ਦਾ, ਕਰਪਸ਼ਨ ਕਾਂਗਰਸ ਦੀ, ਉਹਦੇ ਤੋਂ ਦੁਖੀ ਸੀ, ਤੇ ਨਵਜੋਤ ਸਿੰਘ ਸਿੱਧੂ ਦੇ ਇਮਾਨਦਾਰੀ ਦੇ ਏਜੰਡੇ ਨੂੰ ਹਾਈ ਕਮਾਂਡ ਨੇ ਅਹਿਮੀਅਤ ਤਾਂ ਦਿੱਤੀ, ਪਰ ਬਹੁਤ ਸਾਰੇ ਲੀਡਰ ਇਕੱਠੇ ਹੋ ਕੇ ਗਰੁੱਪ ਬਣਾ ਕੇ ਕਾਂਗਰਸ ਹਾਈ ਕਮਾਂਡ ਕੋਲ ਚਲੇ ਗਏ ਕਿ ਜੋ ਅਸੀਂ ਕਹਿ ਰਹੇ ਹਾਂ ਜੀ ਉਹੀ ਸੱਚ ਹੈ, ਵੀ ਨਵਜੋਤ ਸਿੰਘ ਸਿੱਧੂ ਕੱਲਾ ਹੈ, ਨਵਜੋਤ ਸਿੰਘ ਸਿੱਧੂ ਅਨੁਸ਼ਾਸਨ ਭੰਗ ਕਰਦਾ ਹੈ, ਉਹ ਕੱਲਾ ਰੈਲੀਆਂ ਕਰਦਾ ਹੈ, ਜਦ ਕਿ ਉਹ ਕਾਂਗਰਸ ਦਾ ਸੱਚਾ ਸਿਪਾਹੀ ਬਣ ਕੇ ਪਿਛਲੀ ਵਾਰੀ ਵੀ ਲੱਗਿਆ ਰਿਹਾ, ਨਸ਼ਿਆਂ ਦੇ ਖਿਲਾਫ ਲੜਦਾ ਰਿਹਾ, ਡਰੱਗਸ ਦੇ ਖਿਲਾਫ ਲੜਦਾ ਰਿਹਾ, ਕਰਪਸ਼ਨ ਦੇ ਖਿਲਾਫ ਲੜਦਾ ਰਿਹਾ, ਬੇਅਦਬੀ ਦੇ ਇਨਸਾਫ ਦੀ ਮੰਗ ਕਰਦਾ ਰਿਹਾ, ਝੋਲੀ ਅੱਡਦਾ ਰਿਹਾ। ਨਵਜੋਤ ਸਿੰਘ ਸਿੱਧੂ ਆਪਣਾ ਕੰਮ ਕਰਦਾ ਰਿਹਾ, ਪਰ ਕੁਝ ਲੀਡਰ ਇਕੱਠੇ ਹੋ ਕੇ ਹਾਈ ਕਮਾਂਡ ਕੋਲ ਚਲੇ ਗਏ, ਹਾਈ ਕਮਾਂਡ ਨੇ ਗੱਲ ਮੰਨ ਲਈ। ਹੁਣ ਵੀ ਕੁਝ ਲੀਡਰ ਕਾਂਗਰਸ ਦੇ ਇਕੱਠੇ ਹੋ ਕੇ ਦਬਾਅ ਪਾ ਰਹੇ ਨੇ ਹਾਈ ਕਮਾਂਡ ਤੇ ਵੀ ਅਸੀਂ ਸਮਝੌਤਾ ਨਹੀਂ ਕਰਨਾ, ਪਰ ਇਸ ਵਾਰ ਹਾਈ ਕਮਾਂਡ ਪਰਖ ਰਹੀ ਹੈ। ਹੁਣ ਦਵਿੰਦਰ ਯਾਦਵ ਅੱਜ ਇਹ ਤੈਅ ਕਰਨਗੇ ਕਿ ਕੀ ਜਿਹੜੇ ਲੀਡਰ ਪੰਜਾਬ ਕਾਂਗਰਸ ਦੇ ਦਿੱਲੀ ਜਾ ਕੇ ਹਰ ਮੀਟਿੰਗ 'ਚ ਕਹਿ ਰਹੇ ਨੇ ਕਿ ਅਸੀਂ ਇਕੱਲੇ ਲੜਾਂਗੇ, ਇਕੱਲੇ ਜਿੱਤ ਜਾਂਗੇ, ਅਸੀਂ 9 ਸੀਟਾਂ ਜਿੱਤ ਜਾਂਗੇ, 10 ਜਿੱਤ ਜਾਂਗੇ 13 ਚੋਂ, ਦਵਿੰਦਰ ਯਾਦਵ ਭਾਰ ਤੋਲਣਗੇ ਜ਼ਮੀਨ ਤੇ, ਸਾਰੇ ਲੀਡਰਾਂ ਨੂੰ ਮਿਲਣਗੇ, ਵਿਧਾਇਕਾਂ ਨੂੰ ਕਈਆਂ ਨੂੰ ਮਿਲਣਗੇ, ਉਹਨਾਂ ਦੇ ਆਪਣੇ ਜਿਹੜੇ ਹੋਰ ਜਾਣਕਾਰ ਨੇ ਉਹਨਾਂ ਦੀਆਂ ਉਹਨਾਂ ਨੇ ਡਿਊਟੀਆਂ ਲਾ ਰੱਖੀਆਂ ਵੀ ਜ਼ਮੀਨ ਤੋਂ ਰਿਪੋਰਟ ਲਓ ਵੀ ਜੇ ਆਪਾਂ ਇਕੱਲੇ ਲੜੀਏ ਤੇ ਆਪਾਂ ਆਮ ਆਦਮੀ ਪਾਰਟੀ ਨੂੰ ਹਰਾ ਲਾਂਗੇ, ਕਿਉਂਕਿ ਪੰਜਾਬ 'ਚ ਮੁਕਾਬਲਾ ਜੇ ਕਾਂਗਰਸ ਇਕੱਲੀ ਲੜਦੀ ਹੈ ਤੇ ਆਮ ਆਦਮੀ ਪਾਰਟੀ ਨਾਲ ਹੋਣਾ। ਬੀਜੇਪੀ ਦਾ ਪੰਜਾਬ ਦੇ ਵਿੱਚ ਵੋਟ ਪਰਸੈਂਟ ਜੇ ਵੱਧ ਵੀ ਜਾਵੇ ਤਾਂ ਜਿੱਤ ਵਾਲਾ ਨਹੀਂ ਬਣਦਾ, ਜੋ ਮੌਜੂਦਾ ਸਥਿਤੀਆਂ ਨੇ। ਹਾਂ, ਮੈਂ ਅੱਗੇ ਵੀ ਕਹਿਣਾ ਹੁੰਨਾ, ਪ੍ਰਧਾਨ ਮੰਤਰੀ narinder modi ਰਾਤੋਂ ਰਾਤ ਚੰਡੀਗੜ੍ਹ ਪੰਜਾਬ ਨੂੰ ਦੇ ਦੇਣ, ਪੰਜਾਬ ਲਈ ਕੋਈ 1 ਲੱਖ ਕਰੋੜ ਦਾ ਪੈਕੇਜ ਦੇ ਦੇਣ, ਪੰਜਾਬ ਦੇ ਕਿਸਾਨਾਂ ਦੇ ਕਰਜ਼ੇ ਮਾਫ ਕਰ ਦੇਣ, MSP ਤੇ ਕਾਨੂੰਨ ਬਣਾ ਦੇਣ, ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾ ਕਰ ਦੇਣ, ਅਕਾਲੀ ਦਲ ਨਾਲ ਗੱਠਜੋੜ ਕਰ ਦੇਣ, ਫੇਰ ਤਾਂ ਮਾੜੀ ਮੋਟੀ ਸੰਭਾਵਨਾ ਬੀਜੇਪੀ ਦੀ ਅਕਾਲੀ ਦਲ ਦੀ ਮੁਕਾਬਲੇ ਦੀ ਬਣਦੀ ਹੈ, ਫੇਰ ਤਾਂ ਤਿਕੋਣਾ ਮੁਕਾਬਲਾ ਹੋ ਜਾਊਗਾ ਇੱਕ ਪਾਸੇ। ਜੇ ਇੰਨਾ ਕੁਝ ਬੀਜੇਪੀ ਕਰ ਦੂਗੀ, ਫਿਰ ਇੱਕ ਪਾਸੇ ਬੀਜੇਪੀ, ਕਾਂਗਰਸ ਤੇ ਆਮ ਆਦਮੀ ਪਾਰਟੀ। ਜੇ ਬੀਜੇਪੀ ਇਹ ਸਭ ਕੁਝ ਨਹੀਂ ਕਰਦੀ, ਕਿਉਂਕਿ ਬੀਜੇਪੀ ਨੂੰ ਵੀ ਚਾਹੀਦੇ ਨੇ ਕੈਂਡੀਡੇਟ ਔਰ ਬੀਜੇਪੀ ਨੂੰ ਕੈਂਡੀਡੇਟ ਨਹੀਂ ਲੱਭ ਰਹੇ ਬੀਜੇਪੀ, ਕਿਉਂਕਿ ਉਹ ਸਨੀ ਦਿਓਲ ਨੇ ਜਿਹੋ ਜਿਹਾ ਚੰਨ ਚਾੜਤਾ ਸਿਆਸੀ ਤੌਰ ਤੇ, ਉਹ ਬੜਾ ਔਖਾ ਬੀਜੇਪੀ ਲਈ ਹੁਣ ਸਾਂਭਣਾ ਸਥਿਤੀਆਂ ਨੂੰ। ਹੁਣ ਜਿਹੜਾ ਤੁਹਾਡਾ ਸਵਾਲ ਬੜਾ ਮਹੱਤਵਪੂਰਨ ਹੈ, ਦਵਿੰਦਰ ਯਾਦਵ ਪਰਖਣਗੇ ਭਾਰ ਕਿ ਕੀ ਅਸੀਂ ਆਪਣੇ ਦਮ ਤੇ ਲੜੀਏ ਤੇ ਜਿੱਤ ਸਕਾਂਗੇ 13 ਸੀਟਾਂ, ਉਹਦੀ ਫੀਡਬੈਕ ਲੈਣਗੇ। ਅਗਰ ਉਹਨਾਂ ਨੂੰ ਲੱਗਿਆ ਅਸੀਂ ਨਹੀਂ ਜਿੱਤ ਸਕਦੇ, ਫਿਰ ਉਹ ਆਪਣੀ ਰਿਪੋਰਟ ਮੱਲਿਕਾਰਜੁਨ ਖੜਗੇ ਨੂੰ ਦੇਣਗੇ, ਮੱਲਿਕਾਰਜੁਨ ਖੜਗੇ ਵੀ ਆ ਕੇ ਫੀਡਬੈਕ ਲੈਣਗੇ। ਇਹਦੇ ਨਾਲ ਨਾਲ ਗੁੱਟਬਾਜ਼ੀ। ਹੁਣ navjot singh sidhu ਹਾਈ ਕਮਾਂਡ ਦੇ ਨਾਲ ਚੱਲਣ ਵਾਲਾ ਲੀਡਰ ਹੈ, ਹਾਈ ਕਮਾਂਡ ਦੇ ਸੁਰ 'ਚ ਸੁਰ ਮਿਲਾਉਂਦਾ ਹੈ। ਜੇ ਨਵਜੋਤ ਸਿੰਘ ਸਿੱਧੂ ਰੈਲੀ ਕਰਦਾ ਹੈ ਤੇ ਕਈ ਲੀਡਰ ਵਿਰੋਧ ਕਰੀ ਜਾਂਦੇ ਨੇ। ਹੁਣ 2-3 ਦਿਨ ਪਹਿਲਾਂ ਲਗਾਤਾਰ ਵਿਰੋਧ ਹੋ ਰਿਹਾ ਸੀ ਵੀ ਜਿਹੜਾ ਬੰਦਾ ਪ੍ਰਬੰਧਕ ਹੈ ਹਰਵਿੰਦਰ ਲਾਡੀ, ਉਹਨੂੰ ਕਾਂਗਰਸ ਚੋਂ ਕੱਢਤਾ, ਤੇ ਹਰਵਿੰਦਰ ਲਾਡੀ ਐਡਾ ਇਕੱਠ ਕਰ ਗਿਆ। ਦੇਖੋ, ਨਵਜੋਤ ਸਿੰਘ ਸਿੱਧੂ ਦੀ ਰੈਲੀ 'ਚ ਐਡਾ ਇਕੱਠ ਹੋ ਗਿਆ, ਠਾਠਾ ਮਾਰਦਾ ਇਕੱਠ, ਵਿਰੋਧੀਆਂ ਨੇ ਸੁਪਨੇ 'ਚ ਹੀ ਨਹੀਂ ਸੋਚਿਆ ਹੋਣਾ।
ਬਿਲਕੁਲ
ਉਹ ਕਹਿੰਦੇ ਸੀ ਜੀ ਇਹ ਕਾਂਗਰਸ ਦੀ ਰੈਲੀ ਹੋਈ ਨਹੀਂ, ਕਈ ਕਹਿੰਦੇ ਉੱਥੇ ਪ੍ਰੈਸ ਕਾਨਫਰੰਸ ਕਰਕੇ ਬਠਿੰਡੇ ਵਾਲੇ ਕਹਿੰਦੇ ਜੀ ਇਹ ਕਾਂਗਰਸ ਦੇ ਵਰਕਰ ਨਹੀਂ ਜਾਣਗੇ। ਉਂਝ ਖਬਰਾਂ ਨੇ ਕਈ ਵੱਡੇ ਲੀਡਰਾਂ ਨੇ ਪੂਰਾ ਜ਼ੋਰ ਲਾ ਰੱਖਿਆ ਸੀ, ਟੈਲੀਫੋਨ ਕਰ ਕਰਕੇ ਬਲਾਕ ਪ੍ਰਧਾਨਾਂ ਨੂੰ, ਹੋਰ ਆਪਣੇ ਹਮਾਇਤੀਆਂ ਨੂੰ ਵੀ ਆਪਾਂ ਉੱਥੇ ਜਾਣਾ ਨਹੀਂ। ਹੁਣ ਜੇ ਉਹ ਰੈਲੀ ਕਾਂਗਰਸ ਦੀ ਨਹੀਂ ਸੀ ਤੇ ਨਵਜੋਤ ਸਿੰਘ ਸਿੱਧੂ ਕਿੱਡਾ ਇਕੱਠ ਕਰ ਗਿਆ। ਹਾਈ ਕਮਾਂਡ ਦੀਆਂ ਫੋਟੋਆਂ ਲੱਗੀਆਂ ਸੀ, ਬੀਬੀ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ, ਰਾਜਾ ਵੜਿੰਗ ਦੀ ਵੀ ਫੋਟੋ ਲੱਗੀ ਸੀ। ਉਹ ਇਕੱਠ ਤਾਂ ਕਾਂਗਰਸ ਦਾ ਕਰ ਗਿਆ।
ਜੀ,
ਇਹਦਾ ਮਤਲਬ ਹੈ ਕਿ ਅਸੀਂ ਇਹ ਸਮਝੀਏ ਕਿ ਪੋਲੀਟੀਕਲ ਪਾਰਟੀਆਂ ਲੋਕਾਂ ਨਾਲ ਚੱਲਦੀਆਂ ਨੇ, ਲੀਡਰਾਂ ਨਾਲ ਨਹੀਂ ਚੱਲਦੀਆਂ। ਲੋਕ
ਬਿਲਕੁਲ ਬਿਲਕੁਲ ਸਹੀ ਗੱਲ ਹੈ
ਜੀ।
ਜੀ ਜੀ ਬਿਲਕੁਲ।
ਸੋ ਇਸ ਕਰਕੇ ਹਰਜੋਤ ਜੀ, ਇਹ ਵੀ ਬਹੁਤ ਵੱਡੀ ਚੁਣੌਤੀ ਹੈ ਦਵਿੰਦਰ ਯਾਦਵ ਅੱਗੇ ਕਿ ਇਸ ਗੱਠਜੋੜ ਨੂੰ, ਪੰਜਾਬ 'ਚ ਗੁੱਟਬਾਜ਼ੀ ਨੂੰ ਕਿਵੇਂ ਕੰਟਰੋਲ ਕਰਨਾ ਹੈ ਤਾਂ ਕਿ ਆਪਸ 'ਚ ਮੁਹੱਬਤ ਨਾਲ ਸਾਰੇ ਲੀਡਰ ਚੱਲਣ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਸਿੱਧੂ ਨੂੰ ਵੀ ਸੱਦਿਆ ਕਰੇ ਤੇ ਸਿੱਧੂ ਵੀ ਉਹਨਾਂ ਦੇ ਨਾਲ ਰਵੇ ਔਰ ਮਿਲ ਜੁਲ ਕੇ ਚੱਲਣ, ਕਰਪਸ਼ਨ ਦੇ ਖਿਲਾਫ ਲੜਾਈ ਲੜਨ। ਜਿਹੜੇ ਲੋਕਾਂ ਦੇ ਕਰਪਸ਼ਨ ਦੇ ਇਲਜ਼ਾਮ ਨੇ ਉਹਨਾਂ ਨੂੰ ਥੋੜਾ ਜਿਹਾ ਪਿੱਛੇ ਕਰ ਦੇਣ ਵੀ ਭਾਈ ਤੁਸੀਂ ਸਾਫ਼ ਸੂਫ ਹੋ ਕੇ ਆ ਜਾਓ, ਬਰੀ ਹੋ ਕੇ ਆ ਜਾਓ, ਫੇਰ ਆ ਜਿਓ, ਵੀ ਤੁਹਾਡੀਆਂ ਹਜੇ ਬੜੀਆਂ ਉਮਰਾਂ ਪਈਆਂ ਨੇ। ਪੋਲੀਟੀਕਲ ਲੀਡਰ ਤਾਂ ਵੈਸੇ ਨਹੀਂ ਹਿਲਦਾ ਛੇਤੀ ਛੇਤੀ। ਚਲੋ ਰੱਬ ਇਹਨਾਂ ਨੂੰ ਸਾਰਿਆਂ ਨੂੰ 100 ਤੋਂ ਪਾਰ ਕਰੇ, ਆਪਾਂ ਕਿਉਂ ਕਿਸੇ ਬਾਰੇ ਮੰਦਾ ਚੰਗਾ ਬੋਲੀਏ, 100 ਤੋਂ ਪਾਰ ਜਾਣ ਸਾਰੇ, ਪਰ ਇਮਾਨਦਾਰੀ ਨਾਲ ਸਿਆਸਤ ਕਰਨ। ਹੁਣ ਫਰਕ ਕੀ ਹੈ ਨਵਜੋਤ ਸਿੰਘ ਸਿੱਧੂ ਔਰ ਦੂਸਰੇ ਕਈ ਲੀਡਰਾਂ ਦੇ ਵਿਚਾਲੇ? ਸਿੱਧੂ ਇਮਾਨਦਾਰੀ ਦੇ ਏਜੰਡੇ ਤੇ ਅੱਗੇ ਵੱਧਦਾ ਹੈ ਤੇ ਕਈਆਂ ਤੇ ਕਰਪਸ਼ਨ ਦੇ ਇਲਜ਼ਾਮ ਨੇ, ਉਹ ਡਰਦੇ ਨੇ, ਕਹਿੰਦੇ ਵੀ ਸਿੱਧੂ ਇਮਾਨਦਾਰੀ ਦੇ ਏਜੰਡੇ ਤੇ ਅੱਗੇ ਵਧ ਰਿਹਾ, ਸਾਡੇ ਤੇ ਇਲਜ਼ਾਮ ਹੈ। ਆਹ ਫਰਕ ਹੈ ਜੋ ਮੈਨੂੰ ਲੱਗਦਾ।
ਜੀ, ਬਿਲਕੁਲ। ਤੇ ਡੱਲਾ ਜੀ, ਜਿਵੇਂ ਕਿ ਤੁਸੀਂ ਗੱਲ ਕੀਤੀ, ਜ਼ਿਕਰ ਕਰਕੇ ਹਟੇ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਰੈਲੀ ਹੋਈ ਹੈ, ਵਾਕਈ ਇੱਕ ਵਾਰ ਫਿਰ ਤੋਂ ਇਹ ਕਾਮਯਾਬ ਰੈਲੀ ਦੇ ਤੌਰ ਤੇ ਜ਼ਰੂਰ ਵੇਖਿਆ ਜਾ ਰਿਹਾ। ਲੋਕਾਂ ਦਾ ਵੱਡਾ ਇਕੱਠ ਇੱਥੇ ਜ਼ਰੂਰ ਵੇਖਣ ਨੂੰ ਮਿਲਿਆ, ਨਾਲ ਦੀ ਨਾਲ ਵਿਰੋਧੀਆਂ ਨੂੰ ਵੀ ਤਕੜਾ ਜਵਾਬ ਜ਼ਰੂਰ ਮਿਲਿਆ, ਜਿਹੜੇ ਲਗਾਤਾਰ ਨਵਜੋਤ ਸਿੰਘ ਸਿੱਧੂ ਦਾ ਵਿਰੋਧ ਕਰ ਰਹੇ ਸੀ ਜਾਂ ਫਿਰ ਉਹਨਾਂ ਦੀ ਰੈਲੀਆਂ ਨੂੰ ਲੈ ਕੇ ਵਿਰੋਧ ਆਪਣਾ ਜਤਾ ਰਹੇ ਸੀ। ਸੋ ਜ਼ਰੂਰ ਤੁਹਾਡੇ ਤੋਂ ਇਹ ਵੀ ਜਾਣਕਾਰੀ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਰੈਲੀਆਂ ਦੇ ਹੋਰ ਪ੍ਰੋਗਰਾਮ ਉਲੀਕ ਸਕਦੇ ਨੇ ਨਵਜੋਤ ਸਿੰਘ ਸਿੱਧੂ। ਹਾਲਾਂਕਿ ਜੇ ਆਪਾਂ ਆਉਂਦੇ ਸਮੇਂ ਦੀ ਗੱਲ ਕਰੀਏ ਤਾਂ 9 ਤਰੀਕ ਨੂੰ ਵੀ ਫਿਰ ਉਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਇਕੱਠ ਰੱਖਿਆ ਹੋਇਆ ਹੈ। ਇਸ ਦੇ ਬਾਰੇ ਜ਼ਰੂਰ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਿਓ।
ਦੇਖੋ, ਮੈਂ ਪੋਸਟਰ ਦੇਖਿਆ, ਨਵਜੋਤ ਸਿੰਘ ਸਿੱਧੂ ਉਹਨਾਂ ਨੇ ਸਾਂਝਾ ਕੀਤਾ ਸੀ ਵੀ 9 ਤਰੀਕ ਨੂੰ ਹੁਸ਼ਿਆਰਪੁਰ, 7 ਨੂੰ ਬਠਿੰਡੇ। ਹੁਣ ਇਹਦਾ ਮਤਲਬ ਹੈ ਅੱਜ ਦਾ ਦਿਨ ਛੱਡ ਕੇ 8 ਵਾਲਾ 9 ਤਰੀਕ ਨੂੰ ਫੇਰ ਉਹਨਾਂ ਨੇ ਹੁਸ਼ਿਆਰਪੁਰ ਰੈਲੀ ਕਰ ਦੇਣੀ ਹੈ। ਬਹੁਤ ਵੱਡੀ ਡਿਮਾਂਡ ਹੈ ਜਿਹੜੀ ਸੂਤਰਾਂ ਤੋਂ ਖਬਰ ਆਈ ਹੈ। ਬਹੁਤ ਸਾਰੇ ਕਾਂਗਰਸ ਦੇ ਲੀਡਰ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਨੂੰ ਬੁਲਾਉਣਾ ਚਾਹੁੰਦੇ ਨੇ, ਰੈਲੀ ਕਰਨਾ ਚਾਹੁੰਦੇ ਨੇ। ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਲੋਕ ਸੁਣਨ ਆਉਂਦੇ ਨੇ ਕਿਉਂਕਿ ਨਵਜੋਤ ਸਿੰਘ ਸਿੱਧੂ ਕੋਲੇ ਏਜੰਡਾ ਹੈ ਪੰਜਾਬ ਲਈ, ਨੀਤੀਗਤ ਵਿਰੋਧ ਹੈ ਕੇਂਦਰ ਦਾ ਵੀ, ਸੂਬੇ ਦਾ ਵੀ। ਨਵਜੋਤ ਸਿੰਘ ਸਿੱਧੂ ਕੋਲੇ ਇਮਾਨਦਾਰੀ ਹੈ, ਏਜੰਡਾ ਹੈ। ਨਾ ਨਵਜੋਤ ਸਿੰਘ ਸਿੱਧੂ ਨੇ ਫੈਕਟਰੀ ਲਾਈ, ਨਾ ਸ਼ਰਾਬ ਦੇ ਠੇਕੇ, ਨਾ ਨਵਜੋਤ ਸਿੰਘ ਸਿੱਧੂ ਦੀਆਂ ਰੇਤੇ ਦੀਆਂ ਖੱਡਾਂ, ਨਾ ਨਵਜੋਤ ਸਿੰਘ ਸਿੱਧੂ ਦੀ ਫਾਈਨਾਂਸ ਕੰਪਨੀ, ਨਾ ਨਵਜੋਤ ਸਿੰਘ ਸਿੱਧੂ ਪ੍ਰਾਪਰਟੀ ਡੀਲਰ, ਨਾ ਨਵਜੋਤ ਸਿੰਘ ਸਿੱਧੂ ਦੇ ਟਰਾਂਸਪੋਰਟ, ਨਾ ਨਵਜੋਤ ਸਿੱਧੂ ਦੇ ਹੋਟਲ, ਨਾ ਬੱਸਾਂ। ਇਸ ਕਰਕੇ ਤਨ ਮਨ ਧਨ ਨਵਜੋਤ ਸਿੰਘ ਸਿੱਧੂ ਨੇ ਲਾਤਾ ਪੰਜਾਬ ਲਈ। ਇਸ ਕਰਕੇ ਲੋਕ ਸੁਣਨ ਆਉਂਦੇ ਨੇ ਵੀ ਉਹਦੇ ਕੋਲੇ ਏਜੰਡਾ ਹੈ, ਉਹ ਪੰਜਾਬ ਨੂੰ ਚੰਗੇ ਰਾਹ ਤੇ ਜਾ ਸਕਦਾ। ਦੇਖੋ, ਭਵਿੱਖ 'ਚ ਇਹ ਗੱਲ ਮੈਂ ਬੜੀ ਸਾਫ਼ ਕਰਦਾ, ਪੰਜਾਬ 'ਚ ਭਗਵੰਤ ਮਾਨ ਔਰ ਨਵਜੋਤ ਸਿੰਘ ਸਿੱਧੂ ਦੋ ਕਿਰਦਾਰ ਨੇ, ਇੱਕ ਪਾਸੇ ਆਮ ਆਦਮੀ ਪਾਰਟੀ, ਇੱਕ ਪਾਸੇ ਨਵਜੋਤ ਸਿੰਘ ਸਿੱਧੂ। ਇਹ ਮੁਕਾਬਲਾ ਹੋਣਾ ਹੀ ਹੋਣਾ, ਇਹ ਸਿਹਤਮੰਦ ਮੁਕਾਬਲਾ ਹੋਣਾ ਹੀ ਹੋਣਾ ਪੰਜਾਬ 'ਚ। ਜਿਵੇਂ ਇੱਕ ਸਮੇਂ ਪੰਜਾਬ 'ਚ ਪ੍ਰਕਾਸ਼ ਸਿੰਘ ਬਾਦਲ ਸੀ, ਇੱਕ ਪਾਸੇ ਕੈਪਟਨ ਅਮਰਿੰਦਰ ਸੀ, ਉਹ ਮੁਕਾਬਲਾ ਹੁੰਦਾ ਹੀ ਸੀ, ਇਹ ਮੁਕਾਬਲਾ ਹੁੰਦਾ ਰਹਿਣਾ। ਕੋਈ ਲੱਖ ਸੋਚੀ ਜਾਵੇ, ਭਗਵੰਤ ਮਾਨ ਉਹ ਵੀ ਸਿਆਸਤ 'ਚ ਪੰਜਾਬ 'ਚ ਜੜ ਜਮਾ ਲਈ ਭਗਵੰਤ ਮਾਨ ਨੇ, ਨਵਜੋਤ ਸਿੰਘ ਸਿੱਧੂ ਦੀ ਵੀ ਜੜ ਜੰਮੀ ਹੋਈ ਹੈ। ਇਹ ਦੋਨਾਂ ਦੇ ਵਿੱਚ ਮੁਕਾਬਲਾ ਹੋਣਾ ਹੀ ਹੋਣਾ। ਇਹ ਭਵਿੱਖ ਤੈਅ ਕਰੂਗਾ ਕਿ ਭਵਿੱਖ 'ਚ ਲੋਕਾਂ ਨੇ ਕਿਹਨੂੰ ਅੱਗੇ ਲਿਆਉਣਾ, ਇਹ ਭਵਿੱਖ ਤੈਅ ਕਰੂਗਾ। ਪਰ ਨਵਜੋਤ ਸਿੰਘ ਸਿੱਧੂ ਜਿਵੇਂ ਹੁਣ 9 ਦੀ ਰੈਲੀ ਰੱਖ ਲਈ ਨਵਜੋਤ ਸਿੱਧੂ ਨੇ, ਉਸ ਤੋਂ ਬਾਅਦ ਕਹਿੰਦੇ ਮੋਗਾ ਦੇ ਵਿੱਚ ਵੀ ਫੇਰ ਇਕੱਠ ਕਰਨਾ। ਡਿਮਾਂਡ ਬਹੁਤ ਆ ਰਹੀ ਹੈ ਹਰਜੋਤ ਜੀ, ਜਿੱਥੋਂ ਤੱਕ ਖਬਰਾਂ ਨੇ ਪੰਜਾਬ 'ਚ ਘੱਟੋ ਘੱਟ 40-50 ਅਜਿਹੇ ਲੀਡਰ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਤੋਂ ਰੈਲੀਆਂ ਕਰਾਉਣ ਲਈ ਟਾਈਮ ਮੰਗ ਰਹੇ ਨੇ। ਤੁਸੀਂ ਦੇਖੋ, ਹੈਰਾਨ ਹੋ ਜਾਓਗੇ, ਇਹ ਉਹ ਵੇਲਾ ਹੈ ਜਦੋਂ ਐਡੀ ਧੁੰਦ ਪਈ ਹੈ, ਕੋਰਾ ਪੈ ਰਿਹਾ ਹੈ, ਬੰਦੇ ਨੂੰ ਬੰਦਾ ਨਹੀਂ ਦਿਖਦਾ, ਖੇਸੀ ਕੰਬਲ ਬਿਨਾਂ ਅਸੀਂ ਬਾਹਰ ਨਹੀਂ ਨਿਕਲ ਸਕਦੇ। ਲੀਡਰ ਨਵਜੋਤ ਸਿੰਘ ਸਿੱਧੂ ਤੋਂ ਟਾਈਮ ਮੰਗ ਰਹੇ ਨੇ ਵੀ ਸਾਨੂੰ ਰੈਲੀਆਂ ਦਾ ਟਾਈਮ ਦਿਓ। ਔਰ ਪਤਾ ਹੀ ਲੱਗਿਆ ਹਾਈ ਕਮਾਂਡ ਖੁਸ਼ ਹੈ। ਹਾਈ ਕਮਾਂਡ ਕਹਿੰਦੀ ਇੱਕ ਲੀਡਰ ਆਪਣੇ ਦਮ ਤੇ ਐਡਾ ਐਡਾ ਕਾਂਗਰਸ ਪਾਰਟੀ ਦਾ ਪ੍ਰਚਾਰ ਕਰ ਰਿਹਾ ਹੈ ਤੇ ਠੀਕ ਹੈ, ਕਿਉਂਕਿ ਉਹ ਹਾਈ ਕਮਾਂਡ ਦੇ ਨਾਲ ਚੱਲਦਾ। ਇਸ ਕਰਕੇ ਆਉਂਦੇ ਦਿਨਾਂ 'ਚ ਨਵਜੋਤ ਸਿੰਘ ਸਿੱਧੂ ਦੇ ਪ੍ਰੋਗਰਾਮ ਖੂਬ ਮਿਲਣਗੇ ਔਰ ਉਹ ਵਰਕਰਾਂ ਨੂੰ ਮਿਲਣ ਦਾ, ਵਲੰਟੀਅਰਸ ਨੂੰ, ਆਮ ਲੋਕਾਂ ਨੂੰ ਮਿਲਣ ਦਾ ਵੀ ਉਹਨਾਂ ਨੇ ਏਜੰਡਾ ਰੱਖਤਾ ਕਿ ਮੈਂ ਹਰ ਹਫਤੇ ਮਿਲਿਆ ਕਰੂੰਗਾ। ਔਰ ਸਿਆਸਤ ਔਰ ਮੁੱਦੇ ਪੰਜਾਬ ਦੇ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਚਰਚਾ 'ਚ ਬਣਾ ਕੇ ਰੱਖਣਗੇ।
ਜੀ, ਬਿਲਕੁਲ। ਸੋ ਡੱਲਾ ਜੀ, ਅਗਲੀ ਖਬਰ ਵੱਲ ਵਧੀਏ ਤਾਂ ਕਈ ਤਰ੍ਹਾਂ ਦੀਆਂ ਖਬਰਾਂ, ਕਈ ਤਰ੍ਹਾਂ ਦੀਆਂ ਚਰਚਾਵਾਂ ਇਸ ਤਰ੍ਹਾਂ ਦੀਆਂ ਵੀ ਹੁਣ ਜ਼ਰੂਰ ਸੁਣਨ ਨੂੰ ਮਿਲ ਰਹੀਆਂ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਆਮ ਆਦਮੀ ਪਾਰਟੀ ਨੇ ਜੋ ਹੈ ਪੰਜਾਬ ਦੇ ਕੈਂਡੀਡੇਟ ਤੈਅ ਕਰ ਲਏ ਨੇ ਤੇ ਸਿਰਫ ਐਲਾਨ ਕਰਨਾ ਹੀ ਬਾਕੀ ਰਹਿ ਗਿਆ। ਆਖਿਰ ਇਸ ਦੇ ਪਿੱਛੇ ਸੱਚ ਕੀ ਹੈ? ਤੇ ਨਾਲ ਹੀ ਆਪਾਂ ਜ਼ਿਕਰ ਕਰੀਏ ਭਗਵੰਤ ਮਾਨ ਦਾ ਤਾਂ ਉਹ ਕੱਲ ਗੁਜਰਾਤ ਸੀਗੇ, ਅੱਜ ਵੀ ਗੁਜਰਾਤ ਹੀ ਰੁਕਣਗੇ ਤੇ ਉਹ ਪੰਜਾਬ ਦੀ ਵਾਪਸੀ, ਪੰਜਾਬ ਵੱਲ ਕਦੋਂ ਵਾਪਸ ਪਰਤਣਗੇ?
ਦੇਖੋ, ਤੁਸੀਂ ਬੜਾ ਦਿਲਚਸਪ ਸਵਾਲ ਕੀਤਾ ਹੈ। ਇਹ ਬੜੀਆਂ ਚਰਚਾਵਾਂ ਨੇ ਕਿ ਭਗਵੰਤ ਮਾਨ ਨੇ 13 ਦੇ 13 ਨਾਮ ਤੈਅ ਕਰ ਲਏ। ਦੇਖੋ, ਇੱਕ ਖਾਸੀਅਤ ਹੈ ਭਗਵੰਤ ਮਾਨ ਦੀ ਸਿਆਸਤ ਦੀ ਔਰ ਆਮ ਆਦਮੀ ਪਾਰਟੀ ਦੀ। ਉਹਨਾਂ ਨੇ ਜਦੋਂ ਇੰਡੀਆ ਗਠਬੰਧਨ 'ਚ ਸ਼ਾਮਲ ਹੋਏ, ਜਦੋਂ ਜੂਨ ਜੁਲਾਈ 'ਚ ਮੀਟਿੰਗਾਂ ਹੋਈਆਂ, ਜਦੋਂ ਮੁੰਬਈ 'ਚ ਮੀਟਿੰਗ ਹੋਈ ਸਤੰਬਰ ਨੂੰ, ਉਹ ਕਹਿੰਦੇ ਜਲਦ ਤੋਂ ਜਲਦ ਉਮੀਦਵਾਰ ਐਲਾਨੀਏ ਕਿੱਥੋਂ ਕਿਹਨੇ ਲੜਨਾ ਹੈ, ਤਾਂ ਕਿ ਸਾਨੂੰ 3-4 ਮਹੀਨੇ ਪ੍ਰਚਾਰ ਕਰਨ ਨੂੰ ਮਿਲ ਜਾਣ। ਜਿਵੇਂ ਤੁਸੀਂ ਜ਼ਿਕਰ ਕੀਤਾ, ਕੱਲ ਵੀ ਗੁਜਰਾਤ ਦੇ ਵਿੱਚ ਇੱਕ ਵਿਧਾਇਕ ਦੇ ਹਲਕੇ 'ਚ ਉਹਨਾਂ ਨੇ ਰੈਲੀ ਕੀਤੀ ਪਾਰਲੀਮੈਂਟ ਦੀ। ਪਾਰਲੀਮੈਂਟ 'ਚ ਉਹਨਾਂ ਨੂੰ ਲੈ ਕੇ ਭਗਵੰਤ ਮਾਨ ਨੇ ਬੜੀ ਭਰਵੀਂ ਰੈਲੀ ਕੀਤੀ ਔਰ ਅੰਕੜਾ ਬਦਲ ਗਿਆ, ਜਿਹੜਾ 38,000 37,000 ਨੌਕਰੀਆਂ ਦਾ ਸੀ, 42,000 ਪਲੱਸ ਨੌਕਰੀਆਂ ਦੇ ਚੁੱਕਿਆ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ। ਉਹ ਇਸ ਏਜੰਡੇ ਨਾਲ ਅੱਗੇ ਵਧ ਰਿਹਾ। 42,000 ਪਲੱਸ ਨੌਕਰੀਆਂ ਮੁੱਖ ਮੰਤਰੀ ਦੇ ਚੁੱਕਿਆ। ਕੈਪਟਨ ਅਮਰਿੰਦਰ ਦੇ ਰਾਜ 'ਚ ਕਾਂਗਰਸ ਦੇ 5 ਸਾਲਾਂ 'ਚ 55,000 ਸੀ ਹਰਜੋਤ ਜੀ, 5 ਸਾਲਾਂ 'ਚ ਨੌਕਰੀਆਂ, ਔਰ ਭਗਵੰਤ ਮਾਨ ਦੇ 18 ਮਹੀਨਿਆਂ 'ਚ 42,000 ਤੋਂ ਜ਼ਿਆਦਾ ਦਾ ਅੰਕੜਾ ਤੇ 700 ਆ 10 ਜਨਵਰੀ ਨੂੰ ਹੋਰ ਦੇ ਰਹੇ ਨੇ ਉਹ। ਇਹਦਾ ਮਤਲਬ ਹੈ ਕਿ ਨੌਕਰੀਆਂ ਤਾਂ ਦਿੱਤੀਆਂ ਜਾ ਰਹੀਆਂ ਨੇ, ਇਹਨੂੰ ਤਾਂ ਕੋਈ ਝੂਠ ਨਹੀਂ ਕਹਿ ਸਕਦਾ। ਹੁਣ ਨੌਕਰੀਆਂ, ਬੇਰੁਜ਼ਗਾਰੀ ਵੀ ਇੱਕ ਬਹੁਤ ਵੱਡਾ ਏਜੰਡਾ ਸੀ ਭਗਵੰਤ ਮਾਨ ਦਾ। ਔਰ ਜਿਹੜੀ ਮੈਂ 13 ਨਾਵਾਂ ਵਾਲੀ ਗੱਲ ਹੈ, ਹੁਣ ਚਰਚਾ ਇਹ ਹੈ ਕਿ ਉਹ arvind kejariwal ਨਾਲ ਸਲਾਹ ਕਰਕੇ 15 ਦਿਨਾਂ ਤੋਂ, ਪਿਛਲੇ 15-20 ਦਿਨਾਂ ਤੋਂ ਉਹ ਆਪਣੇ ਵੱਲੋਂ ਸੰਭਾਵੀ ਉਮੀਦਵਾਰਾਂ ਦੇ ਨਾਮ ਤਿਆਰ ਕਰੀ ਬੈਠੇ ਨੇ। ਕਹਿਣ ਦੀ ਗੱਲ ਹੈ 13, ਪਰ ਉਂਝ ਅੰਦਰਲੀਆਂ ਖਬਰਾਂ ਨੇ ਕਿ 39 ਨਾਮ ਨੇ, ਤਿੰਨ ਤਿੰਨ ਨਾਮ ਨੇ ਜਿਹੜੇ ਉਹਨਾਂ ਕੋਲੇ ਇੱਕ ਇੱਕ ਹਲਕੇ ਦੇ ਨੇ, ਉਹ ਤਿੰਨਾਂ ਚੋਂ ਕਿਸੇ ਨੂੰ ਵੀ ਦੇ ਸਕਦੇ ਨੇ। ਇਸ ਤਰ੍ਹਾਂ ਦੀ ਯੋਜਨਾ ਬੱਧੀ ਹੈ। ਹੁਣ ਇਹ ਤਾਂ ਰੱਬ ਜਾਣਦਾ ਵੀ ਕਿਹੜਾ ਕਾਂਗਰਸੀ ਹੈ ਜਿਹੜਾ ਉਹ ਵੀ ਉਹਨਾਂ ਦੇ ਸੰਪਰਕ 'ਚ ਆ ਵੀ ਜੇ ਮੈਨੂੰ ਕਾਂਗਰਸ ਨੇ ਨਾ ਦਿੱਤੀ ਤੁਸੀਂ ਦੇ ਦਿਓ। ਇਹ ਵੀ ਚਰਚਾਵਾਂ ਨੇ ਕਿ ਇੱਕ ਦੋ ਐਮਪੀ ਵੀ ਨੇ, ਇੱਕ ਦੋ ਐਮਪੀ ਵੀ ਕਹਿੰਦੇ ਭਗਵੰਤ ਮਾਨ ਦੇ ਸੰਪਰਕ 'ਚ ਨੇ ਕਾਂਗਰਸ ਵਾਲੇ, ਵੀ ਜੇ ਗੱਠਜੋੜ ਨਹੀਂ ਹੁੰਦਾ, ਸਾਨੂੰ ਕਾਂਗਰਸ ਨਹੀਂ ਦਿੰਦੀ ਟਿਕਟ, ਤੇ ਕੀ ਤੁਸੀਂ ਦੇ ਦੋਗੇ? ਇਹ ਤਾਂ ਫਿਰ ਬਾਅਦ 'ਚ ਭਗਵੰਤ ਮਾਨ ਤੈਅ ਕਰੂਗਾ। ਉਹ ਤਿੰਨ ਤਿੰਨ ਨਾਵਾਂ ਦੀ ਸੂਚੀ ਲਗਭਗ ਤਿਆਰ ਕਰੀ ਬੈਠਾ ਮੁੱਖ ਮੰਤਰੀ। ਇਹਦਾ ਮਤਲਬ ਹੈ ਕਿ ਮੁੱਖ ਮੰਤਰੀ ਕੋਲੇ ਪਲੈਨਿੰਗ ਹੈ ਕਿ ਮੈਂ 13 ਸੀਟਾਂ ਕਿਵੇਂ ਜਿੱਤਣੀਆਂ ਨੇ। ਉਹ 13-0 ਦੇ ਏਜੰਡੇ ਤੇ ਅੱਗੇ ਵਧ ਰਿਹਾ। ਹੁਣ ਜਿਵੇਂ ਮੈਂ ਕੱਲ ਵੀ ਗੱਲ ਕੀਤੀ ਸੀ, ਮੈਨੂੰ ਫੋਨ ਵੀ ਆਏ ਇੱਕ ਦੋ ਦੋਸਤਾਂ ਦੇ ਵੀ ਤੁਸੀਂ ਗੱਲ ਤਾਂ ਸਹੀ ਕੀਤੀ, ਹਜੇ ਤਾਂ ਕਾਂਗਰਸ 'ਚ ਇਸ ਗੱਲ ਦਾ ਰੌਲਾ ਚੱਲ ਰਿਹਾ ਵੀ ਕੀ ਅਸੀਂ ਆਪ ਨਾਲ ਮਿਲ ਕੇ ਲੜਨੀ ਹੈ ਜਾਂ ਨਹੀਂ।
ਤੇ ਰੌਲਾ ਪਾਰਟ 2 ਕਾਂਗਰਸ 'ਚ ਸ਼ੁਰੂ ਹੋਣਾ ਹੈ ਵੀ ਟਿਕਟ ਕਿਹਨੂੰ ਮਿਲਣੀ, ਤੇ ਫਿਰ ਰੌਲਾ ਪਾਰਟ 3 ਬਾਗੀ ਕਿਹੜਾ ਖੜਾ ਹੁੰਦਾ, ਤੇ ਫਿਰ ਰੌਲਾ ਪਾਰਟ 4 ਪਾਰਟੀ ਕਿਹੜਾ ਛੱਡਦਾ, ਤੇ ਫਿਰ ਰੌਲਾ ਪਾਰਟ 5 ਪਾਰਟੀ ਛੱਡਣ ਵਾਲੇ ਕਿਹੜੇ ਕੈਂਡੀਡੇਟ ਨੂੰ ਬੀਜੇਪੀ ਟਿਕਟ ਦਿੰਦੀ ਹੈ ਜਾਂ ਅਕਾਲੀ ਦਲ ਟਿਕਟ ਦਿੰਦਾ ਹੈ ਜਾਂ ਆਪ ਟਿਕਟ ਦਿੰਦੀ ਹੈ। ਤੇ ਫਿਰ ਕਾਂਗਰਸ ਦੇ ਸਾਹਮਣੇ ਕਾਂਗਰਸ ਜਦੋਂ ਆਜੂਗੀ ਤੇ ਕਿਸੇ ਤੀਜੇ ਨੇ ਵੀ ਜਿੱਤ ਜਾਣਾ, ਇਹ ਵੀ ਹੁੰਦਾ ਕਈ ਵਾਰ। ਕਹਿੰਦੇ ਨੇ ਨਾ ਕਾਂਗਰਸ ਨੂੰ ਕਾਂਗਰਸ ਹੀ ਹਰਾਉਂਦੀ। ਸੋ ਇਸ ਕਰਕੇ ਕਾਂਗਰਸ ਅੱਗੇ ਕਈ ਰੌਲੇ ਨੇ ਹਜੇ, ਪੜਾਵਾਰ ਰੌਲੇ ਨੇ ਜਿਹੜੇ ਨਿਬੇੜਨੇ ਨੇ।
ਜੀ।
ਹਜੇ ਰੌਲਾ ਨੰਬਰ 1 ਹੈ ਵੀ ਕੀ ਆਪ ਨਾਲ ਮਿਲ ਕੇ ਲੜਨਾ ਹੈ। ਇੱਥੋਂ ਆਪ ਅੱਗੇ ਬੈਠੀ ਆ, ਉਹ ਕਹਿੰਦੇ ਅਸੀਂ ਤਾਂ ਕੈਂਡੀਡੇਟ ਤਿਆਰ ਕਰੀ ਬੈਠੇ ਆ, ਵੀ ਅਸੀਂ ਤਾਂ ਇੰਡੀਆ ਗਠਬੰਧਨ 'ਚ ਤਿਆਰ ਆ।
ਹੂੰ
ਭਗਵੰਤ ਮਾਨ ਕਹਿੰਦਾ ਅਸੀਂ ਤਾਂ 13 ਤੇ ਲੜਨਾ ਹੈ, ਵੀ ਅਸੀਂ ਤੁਹਾਨੂੰ 13 ਜਿੱਤ ਕੇ ਖੜਗੇ ਸਾਹਿਬ ਦੀ ਝੋਲੀ ਪਾ ਦਾਂਗੇ, ਭਗਵੰਤ ਮਾਨ ਦਾ ਇਹ ਕਹਿਣਾ ਹੈ। ਹੁਣ ਕਾਂਗਰਸ ਦੁਚਿੱਤੀ 'ਚ ਹੈ। ਜਿੱਥੇ ਤੱਕ ਭਗਵੰਤ ਮਾਨ ਦੇ 13 ਉਮੀਦਵਾਰਾਂ ਦੀ ਗੱਲ ਕਰਦੇ ਹੋ, ਦੇਖੋ ਇਸ ਵਕਤ ਆਮ ਆਦਮੀ ਪਾਰਟੀ ਕੋਲੇ 92 ਵਿਧਾਨ ਸਭਾ ਦੇ ਉਹਨਾਂ ਦੇ ਵਿਧਾਇਕ ਨੇ, ਔਰ ਜਿਹੜੀ ਸੱਤਾ ਧਿਰ ਹੁੰਦੀ ਹੈ ਅਕਸਰ ਜ਼ਿਆਦਾ ਸੀਟਾਂ ਜਿੱਤਦੀ ਹੈ, ਇਹ ਮੰਨਿਆ ਜਾਂਦਾ ਹੈ। ਅਗਰ ਉਹ ਸੱਤਾ ਧਿਰ ਕੋਈ ਵੱਡੇ ਫੈਸਲੇ ਕਰ ਲੇ, ਦੇਖੋ 2-3 ਤਾਂ ਵੱਡੇ ਫੈਸਲੇ ਭਗਵੰਤ ਮਾਨ ਨੇ ਕਰਤੇ। ਇੱਕ ਤਾਂ ਮੁਫਤ ਬਿਜਲੀ, ਜ਼ੀਰੋ ਬਿੱਲ, 90% ਲੋਕਾਂ ਨੂੰ ਜ਼ੀਰੋ ਬਿੱਲ ਆ ਰਿਹਾ।
ਹੂੰ
ਕੱਲ ਗੁਜਰਾਤ 'ਚ ਫੇਰ ਭਗਵੰਤ ਮਾਨ ਨੇ ਐਲਾਨ ਕੀਤਾ ਵੀ 90% ਲੋਕਾਂ ਨੂੰ ਆ ਰਿਹਾ। ਹਰਜੋਤ ਜੀ, 90% ਲੋਕਾਂ ਨੂੰ ਅਗਰ ਜ਼ੀਰੋ ਬਿੱਲ ਆਉਂਦਾ ਹੋਊਗਾ, ਅਗਰ ਉਹ 90% ਲੋਕਾਂ ਦੇ ਅੱਧੇ ਵੀ ਭਗਵੰਤ ਮਾਨ ਨੂੰ ਭੁਗਤ ਗਏ ਤੇ ਫਿਰ ਗੱਲ ਕਿੱਥੇ ਖੜੀ ਹੈ? 2 ਕਰੋੜ ਦੇ ਕਰੀਬ ਸਾਡੇ ਵੋਟਰ ਨੇ, 1 ਕਰੋੜ 96 ਲੱਖ ਸਾਡੇ ਵਿਧਾਨ ਸਭਾ 'ਚ ਸੀ, 1 ਕਰੋੜ 96 ਲੱਖ ਤੋਂ ਕੁਝ ਜ਼ਿਆਦਾ। ਅਗਰ 90% ਲੋਕਾਂ ਨੂੰ ਜ਼ੀਰੋ ਬਿੱਲ ਆ ਰਿਹਾ ਹੈ ਤੇ ਜਿਹਨੂੰ ਜ਼ੀਰੋ ਬਿੱਲ ਆ ਰਿਹਾ ਹੈ ਤੇ ਉਹਨੂੰ ਕਿੱਡਾ ਵੱਡਾ ਆਸਰਾ। ਦੇਖੋ ਮੇਰੇ ਵੀ ਫਲੈਟ ਦਾ ਬਿੱਲ ਹੀ ਨਹੀਂ ਆਇਆ, ਮੈਂ ਕਿੰਨੀ ਵਾਰੀ ਪੁੱਛਦਾ ਜਾ ਕੇ ਸਿਕਿਉਰਿਟੀ ਵਾਲਿਆਂ ਨੂੰ ਵੀ ਭਾਈ ਬਿੱਲ ਆਊਗਾ ਤੇ ਭੇਜ ਦਿਓ, ਕਿਉਂਕਿ ਜਦੋਂ ਬਿੱਲ ਹੀ ਜ਼ੀਰੋ ਹੈ।
ਜੀ। ਹੂੰ
ਇਹ ਮੇਰੇ ਨਾਲ ਨਹੀਂ ਹੋ ਰਿਹਾ, ਬਹੁਤ ਸਾਰੇ ਲੋਕਾਂ ਨਾਲ ਹੋ ਰਿਹਾ ਕਿ ਜਿਨ੍ਹਾਂ ਦੇ ਦੋ ਦੋ ਕਮਰਿਆਂ ਦੇ ਛੋਟੇ ਛੋਟੇ ਘਰ ਨੇ, ਦੋ ਕਮਰਿਆਂ ਨੂੰ ਕਿੱਥੇ ਬਿੱਲ ਆਉਂਦਾ ਜੀ? ਫਿਰ ਸਰਦੀਆਂ 'ਚ ਕਿਹੜਾ ਆਪਾਂ ਕਿਹੜਾ ਕੋਈ ਇੰਨੇ ਹੀਟਰ ਹੂਟਰ ਲਾਉਣੇ ਜਾਂ ਗੀਜ਼ਰ ਲਾਉਣੇ, ਜੇ ਗੀਜ਼ਰ ਵੀ ਲਾਉਣਾ ਹੋਵੇ ਤੇ 15-20 ਮਿੰਟਾਂ 'ਚ ਇੱਕ ਵਾਰੀ ਪਾਣੀ ਗਰਮ ਹੋ ਜਾਂਦਾ ਹੈ। ਸੋ ਇਸ ਕਰਕੇ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ।
ਜੀ।
ਔਰ ਜ਼ੀਰੋ ਬਿੱਲ ਇੱਕ ਬਹੁਤ ਵੱਡਾ ਫੈਕਟਰ ਹੈ ਪੰਜਾਬ ਦੀ ਸਿਆਸਤ ਦੇ ਵਿੱਚ। ਦੂਸਰਾ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, 42,000 ਪਲੱਸ ਨੌਕਰੀਆਂ ਨੇ।
ਹੂੰ
ਤੀਸਰਾ, ਮੁਹੱਲਾ ਕਲੀਨਿਕ ਨੇ। ਹਰ ਸਰਕਾਰ ਦੇ ਖਿਲਾਫ ਐਂਟੀ ਇਨਕੰਬੈਂਸੀ ਹੁੰਦੀ ਹੈ, ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਵੀ ਐਂਟੀ ਇਨਕੰਬੈਂਸੀ ਹੈ। ਪ੍ਰਧਾਨ ਮੰਤਰੀ narinder modi ਵੀ 1999 ਪਿਛਲੀਆਂ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਸੀ 2019 ਦੀਆਂ, ਉਹਦੇ ਚ 33-34% ਵੋਟਾਂ ਹਾਸਲ ਕਰਕੇ ਗਏ ਸੀ। ਇਹਦਾ ਮਤਲਬ ਹੈ 34% ਵੋਟਾਂ ਹਾਸਲ ਕੀਤੀਆਂ, ਇਹਦਾ ਮਤਲਬ ਹੈ ਕਿ 66% ਲੋਕ ਤਾਂ ਘੱਟੋ ਘੱਟ ਖਿਲਾਫ ਸੀ।
ਜੇ ਬੀਜੇਪੀ ਦੇ 66% ਲੋਕ ਖਿਲਾਫ ਸੀ ਜਾਂ ਉਹਨਾਂ ਚੋਂ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੇ ਵੋਟਾਂ ਵੀ ਨਹੀਂ ਪਾਈਆਂ, 34% ਨਾਲ ਬੀਜੇਪੀ ਸਪਸ਼ਟ ਬਹੁਮਤ ਚ ਆਈ ਹੈ।
ਜੀ
272 ਤੋਂ ਜ਼ਿਆਦਾ ਸੀਟਾਂ ਬੀਜੇਪੀ ਨੇ ਹਾਸਲ ਕੀਤੀਆਂ ਆਪਣੇ ਦਮ ਤੇ, 300 ਤੋਂ ਜ਼ਿਆਦਾ ਬਲਕਿ। ਤੇ ਜੇ ਭਗਵੰਤ ਮਾਨ ਨੂੰ 90% ਦਾ 35% ਵੀ ਪੈ ਗਿਆ ਤੇ 13 ਸੀਟਾਂ ਜਿੱਤ ਜੂ ਪੰਜਾਬ ਚੋਂ ਭਗਵੰਤ ਮਾਨ। ਇਸ ਕਰਕੇ 90% ਮੁਫਤ ਬਿਜਲੀ ਬਿੱਲਾਂ ਦਾ ਅਗਰ 35% ਵੀ ਪੈ ਗਿਆ, ਇਸ ਕਰਕੇ ਜਿਹੜੀ ਸਿਆਸਤ ਹੈ ਉਹਦੇ ਜਿਹੜੇ ਗੁਣਾ ਘਟਾਓ ਨੇ ਬੜੇ ਡਿਫਰੈਂਟ ਨੇ। ਐਂਟੀ ਇਨਕੰਬੈਂਸੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ 65-70% ਤਾਂ ਨਹੀਂ ਹੈ, ਹੈ ਐਂਟੀ ਇਨਕੰਬੈਂਸੀ। ਵਿਰੋਧੀ ਧਿਰਾਂ ਵੀ ਨੇ, ਕਈ ਲੋਕ ਜਿਹੜੇ ਕਾਂਗਰਸ ਦੇ ਕਮਿਟਡ ਨੇ, ਕਈ ਬੀਜੇਪੀ ਦੇ ਕਮਿਟਡ ਨੇ, ਉਹ ਸਾਰੇ ਐਂਟੀ ਇਨਕੰਬੈਂਸੀ ਵਾਲੇ ਨੇ ਜਿਹੜੇ ਲਗਾਤਾਰ ਵਿਰੋਧ ਕਰ ਰਹੇ ਨੇ। ਪਰ ਉਹਨਾਂ ਦੀ ਪਰਸੈਂਟੇਜ ਕਿੰਨੀ ਹੈ? ਕਿ ਉਹ 5% ਹੈ, 10% ਹੈ, 15% ਹੈ, 20% ਹੈ, 50% ਵੀ ਐਂਟੀ ਇਨਕੰਬੈਂਸੀ ਹੋਵੇ ਭਗਵੰਤ ਮਾਨ ਦੇ ਖਿਲਾਫ ਪੋਲ ਹੋਣ ਵਾਲੀ ਵੋਟ ਦੀ, ਅਗਰ 70% ਵੋਟਾਂ ਪੋਲ ਹੁੰਦੀਆਂ ਨੇ ਤੇ 35% ਐਂਟੀ ਇਨਕੰਬੈਂਸੀ ਹੈ, ਤਾਂ ਵੀ 35% ਨਾਲ ਪਾਰਲੀਮੈਂਟ ਦੇ ਵਿੱਚ ਉਹ ਸੀਟਾਂ ਜਿੱਤਦਾ। ਬਹੁਤ ਵੱਡਾ ਇੱਕ ਫੈਕਟਰ ਬਣ ਜਾਂਦਾ ਸਾਡੇ ਜਦੋਂ ਜਦੋਂ ਇਲੈਕਸ਼ਨਾਂ ਹੁੰਦੀਆਂ ਨੇ।
ਬਿਲਕੁਲ।
ਇਸ ਕਰਕੇ ਭਗਵੰਤ ਮਾਨ ਹੌਸਲੇ 'ਚ ਹੈ। ਹੁਣ ਕਾਂਗਰਸ ਤੇ ਕੀ ਨਿਰਭਰ ਕਰਦਾ ਹੈ? ਕਾਂਗਰਸ ਕੀ ਗੁੱਟਬਾਜ਼ੀ ਨੂੰ ਖਤਮ ਕਰ ਲੇਗੀ? ਕੀ ਸਥਿਤੀਆਂ 2022 ਤੋਂ ਪਹਿਲਾਂ ਵਰਗੀਆਂ ਤਾਂ ਨਹੀਂ ਰਹਿਣਗੀਆਂ ਕਿ ਜੀ ਸਿੱਧੂ ਵਿਰੋਧੀ ਅਸੀਂ ਤਾਂ ਕਰਨਾ? ਕਈ ਲੀਡਰ ਮੈਂ ਕਾਂਗਰਸ 'ਚ ਦੇਖੇ, ਉਹ ਭਗਵੰਤ ਮਾਨ ਦਾ ਘੱਟ, ਨਵਜੋਤ ਸਿੱਧੂ ਦਾ ਵਿਰੋਧ ਜ਼ਿਆਦਾ ਕਰਦੇ। ਇਸ ਕਰਕੇ ਜੇ ਤਾਂ ਕਾਂਗਰਸ ਇਕਜੁੱਟ ਹੋ ਕੇ ਨਵਜੋਤ ਸਿੰਘ ਸਿੱਧੂ ਦੇ ਨਾਲ ਮਿਲ ਕੇ ਜਾਂ ਨਵਜੋਤ ਸਿੰਘ ਸਿੱਧੂ ਨੂੰ ਨਾਲ ਰਲਾ ਕੇ, ਹੁਣ ਨਵਜੋਤ ਸਿੰਘ ਸਿੱਧੂ ਨਾਲ ਉਵੇਂ ਹੀ ਰਲੂ ਜਦੋਂ ਨਵਜੋਤ ਸਿੰਘ ਸਿੱਧੂ ਦੇ ਏਜੰਡੇ ਨੂੰ ਉਹ ਸਮਝਣਗੇ ਤੇ ਇਹ ਤੈਅ ਕਰਨਗੇ ਵੀ ਭਾਈ ਅਸੀਂ ਐਂਟੀ ਕਰਪਸ਼ਨ ਆ, ਵੀ ਜਿਨ੍ਹਾਂ ਲੋਕਾਂ ਤੇ ਕਰਪਸ਼ਨ ਦੇ ਇਲਜ਼ਾਮ ਨੇ ਅਸੀਂ ਉਹਨਾਂ ਨੂੰ ਪਿੱਛੇ ਕਰ ਦਈਏ। ਨਵਜੋਤ ਸਿੰਘ ਸਿੱਧੂ ਤਾਂ ਤਾਂ ਹੀ ਚੱਲੂ ਨਾ। ਔਰ ਕਾਂਗਰਸ ਦਾ ਨੁਕਸਾਨ ਵੀ ਕਰਪਸ਼ਨ ਨੇ ਕੀਤਾ। ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਅੰਨੇ ਹਜ਼ਾਰੇ ਦਾ ਅੰਦੋਲਨ ਹੋਇਆ ਸੀ, ਡਾਕਟਰ ਮਨਮੋਹਨ ਸਿੰਘ ਇੱਕ ਇਮਾਨਦਾਰ ਪ੍ਰਧਾਨ ਮੰਤਰੀ ਸੀ, ਲੇਕਿਨ ਕਈ ਮੰਤਰੀਆਂ ਨੇ ਇਸ ਤਰ੍ਹਾਂ ਦੇ ਕੰਮ ਕੀਤੇ ਕਿ ਬਹੁਤ ਵੱਡੇ ਕਰਪਸ਼ਨ ਦੇ ਇਲਜ਼ਾਮ ਲੱਗੇ, ਸਾਬਤ ਹੋਏ ਜਾਂ ਨਾ ਹੋਏ। ਕਹਿੰਦੇ ਨੇ ਬਦ ਨਾਲੋਂ ਬਦਨਾਮ ਬੁਰਾ, ਬਦਨਾਮੀ ਵੀ ਕਿਉਂ ਹੋਵੇ?
ਹੂੰ
ਕਈ ਵਾਰੀ ਕਰਪਸ਼ਨ ਇੰਨੀ ਸਫਾਈ ਨਾਲ ਕੀਤੀ ਜਾਂਦੀ ਹੈ ਕਿ ਉਹਦੇ ਸਬੂਤ ਹੀ ਨਹੀਂ ਛੱਡਦੇ ਤੇ ਤੁਸੀਂ ਵਿਅਕਤੀ ਨੂੰ ਕਰਪਟ ਕਹਿ ਨਹੀਂ ਸਕਦੇ, ਪਰ ਉਹਨੇ ਕੰਮ ਕਈ ਕੀਤੇ ਹੋਣੇ ਨੇ। ਤੁਸੀਂ ਕਹਿੰਦੇ ਹੋ ਜੀ ਬੰਦਾ ਬੜਾ ਇਮਾਨਦਾਰ ਹੈ, ਇਹਦੇ ਖਿਲਾਫ ਕੋਈ ਸਬੂਤ ਨਹੀਂ, ਪਰ ਉਹਦੇ ਕਿੰਨੇ ਕਿੰਨੇ ਮਹਿਲ ਖੜੇ ਹੋ ਜਾਂਦੇ ਨੇ, ਕਿੰਨੀਆਂ ਕਿੰਨੀਆਂ ਗੱਡੀਆਂ, ਚੌੜੇ ਚੌੜੇ ਟਾਇਰਾਂ ਵਾਲੀਆਂ ਕਾਰਾਂ, ਫਿਰ ਉਹ ਕਿੱਥੋਂ ਆ ਗਈਆਂ? ਤਨਖਾਹ ਜਦੋਂ ਆਉਂਦੀਆਂ ਹੀ ਨਹੀਂ। ਜਾਂ ਫਿਰ ਉਹ ਕੋਈ ਇਹੋ ਜਿਹਾ ਵਪਾਰ ਕਰਦਾ ਤੇ ਜਦੋਂ ਸੱਤਾ 'ਚ ਰਹਿ ਕੇ ਵਪਾਰ ਕਰਦਾ ਤੇ ਫਿਰ ਉਹ ਦੂਜੇ ਨੂੰ ਕਿਸੇ ਨੂੰ ਛੇਤੀ ਛੇਤੀ ਵਪਾਰ ਨਹੀਂ ਕਰਨ ਦਿੰਦਾ, ਕਿਉਂਕਿ ਉਹ ਸੱਤਾ 'ਚ ਹੈ, ਫਿਰ ਸਾਰੇ ਆਰਡਰ ਉਹਨੂੰ ਹੀ ਮਿਲਦੇ ਆ।
ਇਸ ਕਰਕੇ ਇਹ ਬਹੁਤ ਸਾਰੇ ਫੈਕਟਰ ਨੇ ਜਿਹੜੇ ਜੁੜ ਜਾਂਦੇ ਨੇ। ਹੁਣ ਕਾਂਗਰਸ ਅੱਗੇ ਗੰਭੀਰ ਸੰਕਟ ਕੀ ਹੈ? ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਕੋਈ ਵੀ ਲੀਡਰ ਅਜਿਹਾ ਨਹੀਂ ਦਿਖਦਾ ਜਿਹੜਾ ਆਪਣੇ ਦਮ ਤੇ ਅੱਗੇ ਆ ਕੇ ਖੜ ਜੇ। ਹੁਣ ਨਵਜੋਤ ਸਿੱਧੂ ਨੇ ਤਾਂ ਆਪਣੇ ਦਮ ਤੇ ਇਕੱਲੇ ਨੇ ਰੈਲੀਆਂ ਕਰਤੀਆਂ, ਕਾਂਗਰਸ ਦੇ ਕਿਸੇ ਹੋਰ ਲੀਡਰ ਨੇ ਆਪਣੇ ਦਮ ਤੇ ਰੈਲੀਆਂ ਕੀਤੀਆਂ? ਤੁਸੀਂ ਮੈਨੂੰ ਦੱਸੋ ਕੋਈ ਇੱਕ ਲੀਡਰ ਜਿਹੜਾ ਕਵੇ ਲਓ ਜੀ ਮੈਂ ਰੈਲੀ ਕਰਨ ਲੱਗਿਆ ਅੱਜ ਦੇ ਸਮੇਂ 'ਚ।
ਜੀ ਜੀ ਜੀ
ਸੋ ਇਹ ਬਹੁਤ ਸਾਰੇ ਫੈਕਟਰ ਨੇ। ਸੋ ਅਗਰ ਤਾਂ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਦੀ ਸਹੀ ਵਰਤੋਂ ਕਰ ਲਈ, ਫਿਰ ਤਾਂ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੋ ਜਾਊਗਾ। ਜੇ ਨਵਜੋਤ ਸਿੰਘ ਸਿੱਧੂ ਦੀ ਸਹੀ ਵਰਤੋਂ ਨਹੀਂ ਹੋਈ, ਕਾਂਗਰਸ ਇਕਜੁੱਟ ਨਹੀਂ ਹੋਈ, ਗੁੱਟਬਾਜ਼ੀ ਬਰਕਰਾਰ ਰਹੀ, ਤੇ ਫਿਰ ਭਗਵੰਤ 13 ਸੀਟਾਂ ਚੋਂ 10-3 ਨਾਲ ਵੀ ਜਿੱਤ ਸਕਦਾ ਹੈ, 13-0 ਨਾਲ ਵੀ ਜਿੱਤ ਸਕਦਾ। ਦੇਖੋ, ਇਹ ਤਾਂ ਫਿਰ ਹੁਣ ਲੋਕ ਫੈਸਲਾ ਕਰਨਗੇ।
ਜੀ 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 ਬਿਲਕੁਲ ਸਹੀ ਗੱਲ ਹੈ ਕਿ ਲੋਕ ਫੈਸਲਾ ਕਰਨਗੇ। ਸੋ ਹਰ ਪੋਲੀਟੀਕਲ ਪਾਰਟੀ ਜਿਹੜੀ ਹੈ ਆਪਣੇ ਆਪਣੇ ਤੌਰ ਤੇ ਆਪਣੀ ਰਣਨੀਤੀ ਦੇ ਨਾਲ ਅੱਗੇ ਵਧ ਰਹੀ ਹੈ। ਤੇ ਅੱਗੋਂ ਅਗਰ ਆਪਾਂ ਗੱਲ ਕਰੀਏ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ, ਤਾਂ ਆਉਂਦੀ 18 ਜਨਵਰੀ ਤੋਂ ਦਿੱਲੀ ਦੀ ਤਰਜ਼ ਤੇ ਹੀ ਚੰਡੀਗੜ੍ਹ ਦੇ ਵਿੱਚ ਪੱਕਾ ਧਰਨਾ ਲਗਾਉਣ ਦੀ ਤਿਆਰੀ ਦੇ ਵਿੱਚ ਨੇ। ਸੋ ਇੱਥੇ ਵੱਡਾ ਸਵਾਲ ਇਹ ਵੀ ਜ਼ਰੂਰ ਬਣਿਆ ਦਿਖ ਰਿਹਾ ਹੈ ਕਿ ਕੀ ਪੰਜਾਬ ਦੇ ਕਿਸਾਨ ਆਗੂਆਂ ਨੂੰ ਚੰਡੀਗੜ੍ਹ ਵਿੱਚ ਪੱਕਾ ਧਰਨਾ ਲਗਾਉਣ ਦੀ ਜਿਹੜੀ ਹੈ ਮਨਜ਼ੂਰੀ ਕੀ ਮਿਲ ਸਕੇਗੀ? ਔਰ ਕਿਉਂਕਿ ਇਸ ਸਭ ਨੂੰ ਲੈ ਕੇ ਸ਼ਨੀਵਾਰ ਨੂੰ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਰਾਜੇਵਾਲ ਅਤੇ ਨਾਲ ਦੀ ਨਾਲ ਹੋਰ ਵੀ ਕਈ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਇੱਕ ਮੀਟਿੰਗ ਵੀ ਕੀਤੀ ਹੈ। ਸੋ ਇਸ ਸੰਭਾਵੀ ਮੋਰਚੇ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਦੇਖੋ, ਬਲਵੀਰ ਸਿੰਘ ਰਾਜੇਵਾਲ ਹੁਣੀ ਤਾਂ ਐਲਾਨ ਕਰ ਚੁੱਕੇ ਨੇ ਕਿ 18 ਜਨਵਰੀ ਤੋਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲੈਣਾ।
ਜੀ।
ਉਹ ਕਹਿੰਦੇ ਟਰਾਲੀਆਂ, ਰਾਸ਼ਨ ਸਾਰਾ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਕੇ ਵੀ ਸਾਰੇ ਇੰਤਜ਼ਾਮ ਕਰਕੇ ਆਈਓ। ਹੁਣ ਇਹ ਬੜੀ ਵੱਖਰੀ ਸਥਿਤੀ ਮੈਨੂੰ ਨਜ਼ਰ ਆਉਂਦੀ ਹੈ, ਕਿਉਂਕਿ ਆਮ ਤੌਰ ਤੇ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਹੈ ਉਹ ਧਾਰਾ 144 ਤੁਰੰਤ ਲਾ ਦਿੰਦਾ ਹੈ ਤੇ ਚੰਡੀਗੜ੍ਹ ਚੋਂ ਦਾਖਲ ਨਹੀਂ ਹੋਣ ਦਿੰਦੇ, ਭਾਵੇਂ ਉਹਨਾਂ ਨੇ ਮਟਕਾ ਚੌਂਕ ਵਾਲੀ ਥਾਂ ਬਣਾਈ ਹੈ ਕਿ ਤੁਸੀਂ ਉੱਥੇ ਆ ਕੇ ਧਰਨੇ ਲਾਓ। ਲੇਕਿਨ ਜਿਸ ਤਰ੍ਹਾਂ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਪੱਕਾ ਮੋਰਚਾ ਲਾਉਣਾ ਚਾਹੁੰਦੇ ਨੇ, ਦੇਖੋ ਜੇ ਟਰਾਲੀਆਂ ਜਾਣਗੀਆਂ, ਰਾਸ਼ਨ ਉੱਥੇ ਬਣਨਗੇ, ਤੇ ਫਿਰ ਉੱਥੇ ਬਹੁਤ ਵੱਡਾ ਇਕੱਠ ਪੰਜਾਬ ਭਰ ਤੋਂ ਕਿਸਾਨਾਂ ਦਾ ਹੋ ਸਕਦਾ ਹੈ। ਅਗਰ ਤਾਂ ਦਿੱਲੀ ਦੀ ਤਰਜ਼ ਤੇ ਇਹ ਧਰਨਾ ਚੱਲ ਪਿਆ, ਅੱਗੇ ਵਧਿਆ, ਫਿਰ ਤਾਂ ਇਹ ਮੁੱਦਾ ਕਿਸਾਨਾਂ ਦਾ ਇੱਕ ਬਹੁਤ ਵੱਡਾ ਮੁੱਦਾ ਨਵੇਂ ਸਿਰੇ ਤੋਂ ਬਣੂਗਾ 2024 ਤੋਂ ਪਹਿਲਾਂ। ਫਿਰ ਪੰਜਾਬ ਦੀਆਂ 13 ਸੀਟਾਂ, ਹਰਿਆਣੇ ਦੀਆਂ ਸੀਟਾਂ, ਹਿਮਾਚਲ ਦੀਆਂ ਸੀਟਾਂ, ਚੰਡੀਗੜ੍ਹ ਦੀ ਸੀਟ, ਇਹਨਾਂ ਸਾਰੀਆਂ ਸੀਟਾਂ ਤੇ ਇਹ ਫਰਕ ਪਾਊਗਾ, ਕਿਉਂਕਿ ਇਹ ਸਾਰੇ ਜਿਹੜੇ ਖੇਤਰ ਨੇ, ਹਿਮਾਚਲ ਵੀ ਕਿਸਾਨੀ ਆਧਾਰਿਤ, ਹਰਿਆਣਾ ਵੀ ਕਿਸਾਨੀ, ਪੰਜਾਬ ਵੀ ਕਿਸਾਨੀ ਤੇ ਚੰਡੀਗੜ੍ਹ ਵੀ ਕਿਸਾਨੀ। ਭਾਵੇਂ ਚੰਡੀਗੜ੍ਹ 'ਚ ਮੁਲਾਜ਼ਮ ਵਰਗ ਜ਼ਿਆਦਾ ਹੈ, ਪਰ ਉਹ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਹੀ ਨੇ ਸਾਰੇ।
ਇਸ ਕਰਕੇ ਕਿਸਾਨਾਂ ਦੇ ਮੁੱਦੇ ਉਭਾਰ ਲੈ ਲੈਣਗੇ ਅਗਰ ਸਾਡੇ ਕਿਸਾਨ ਚੰਡੀਗੜ੍ਹ 'ਚ ਜਾ ਕੇ ਪੱਕੇ ਤੌਰ ਤੇ ਮੋਰਚਾ ਲਾਉਣ 'ਚ ਕਾਮਯਾਬ ਹੋ ਗਏ। ਹੁਣ ਇਹ ਵੀ ਇੱਕ ਸਵਾਲ ਹੈ ਕਿ ਉਹਨਾਂ ਨੂੰ ਚੰਡੀਗੜ੍ਹ 'ਚ ਦਾਖਲ ਹੋਣ ਦਿੱਤਾ ਜਾਏਗਾ ਜਾਂ ਨਹੀਂ, ਪਾਣੀ ਦੀਆਂ ਬੁਛਾਰਾਂ ਤਾਂ ਨਹੀਂ ਮਾਰ ਦਿੱਤੀਆਂ ਜਾਣਗੀਆਂ, ਕਿੰਨੀ ਵੱਡੀ ਗਿਣਤੀ 'ਚ ਕਿਸਾਨ ਆਉਂਦੇ ਨੇ, ਟਰਾਲੀਆਂ ਕਿੰਨੀਆਂ ਆਉਂਦੀਆਂ ਨੇ, ਕੀ 1000 1500 ਟਰਾਲੀ ਉੱਥੇ ਪਹੁੰਚਦੀ ਹੈ?
ਜੀ। ਹੂੰ
ਅਗਰ ਤਾਂ 1000 1500 ਟਰਾਲੀ ਪਹੁੰਚਦੀ ਹੈ, ਬਹੁਤ ਵੱਡੀ ਗਿਣਤੀ 'ਚ ਕਿਸਾਨ ਉੱਥੇ ਪਹੁੰਚਦੇ ਨੇ। ਦੇਖੋ, ਹਰਿਆਣੇ ਵਾਲੇ ਮੁੱਖ ਮੰਤਰੀ ਨੇ ਵੀ ਰੋਕਾਂ ਲਵਾਤੀਆਂ ਸੀ, ਕਹਿੰਦੇ ਜਦੋਂ ਦਿੱਲੀ ਕਿਸਾਨਾਂ ਨੇ ਜਾਣਾ ਸੀ ਉਦੋਂ ਪੱਥਰ ਪੁੱਥਰ ਵੀ ਲਾਤੇ ਸੀ, ਤੇ ਫਿਰ ਉਦੋਂ ਦੇ ਦ੍ਰਿਸ਼ ਤਾਂ ਲੋਕਾਂ ਨੂੰ ਯਾਦ ਹੀ ਹੈ। ਇਹ ਨਿਰਭਰ ਇਹ ਕਰੇਗਾ ਕਿ ਕਿਸਾਨ ਕਿੰਨੇ ਸੰਗਠਿਤ ਹੋ ਕੇ ਕਿੰਨੀ ਗਿਣਤੀ 'ਚ ਚੰਡੀਗੜ੍ਹ ਜਾਂਦੇ ਨੇ। ਔਰ ਨਿਸ਼ਚਿਤ ਤੌਰ ਤੇ ਕਿਸਾਨ ਸ਼ਾਂਤੀਪੂਰਵਕ ਧਰਨੇ ਦੀ ਗੱਲ ਕਰ ਰਹੇ ਨੇ ਕਿ ਅਸੀਂ ਸ਼ਾਂਤੀਪੂਰਵਕ ਪੱਕਾ ਮੋਰਚਾ ਲਾਉਣਾ ਹੈ।
ਹੂੰ
ਚੰਡੀਗੜ੍ਹ ਦੇ ਪ੍ਰਸ਼ਾਸਨ ਦਾ ਰਵੱਈਆ ਕੀ ਰਹੇਗਾ, ਇਹ ਵੀ ਨਿਰਭਰ ਕਰਦਾ। ਦੇਖੋ, ਅਸੀਂ 8 ਜਨਵਰੀ ਨੂੰ ਤਾਂ ਆ ਗਏ ਅੱਜ, ਹੁਣ ਦਿਨ ਰਹਿ ਗਏ ਨੇ ਹਰਜੋਤ ਜੀ 10।
ਹੂੰ
18 ਜਨਵਰੀ ਦਾ ਇਹਨਾਂ ਨੇ ਐਲਾਨ ਕੀਤਾ ਹੋਇਆ ਹੈ। ਸੋ 18 ਜਨਵਰੀ ਤੋਂ ਪਹਿਲਾਂ ਅਗਰ ਕੇਂਦਰ ਸਰਕਾਰ ਕੋਈ ਵੱਡੀਆਂ ਮੰਗਾਂ ਮੰਨ ਲੇ, ਐਮਐਸਪੀ ਤੇ ਕਾਨੂੰਨ ਬਣਾਉਣ ਦਾ ਫੈਸਲਾ ਕਰ ਲੇ, ਬਿਜਲੀ ਬਿੱਲ ਦੀ ਗੱਲ ਹੋ ਗਈ, ਬਿਜਲੀ ਸੰਭਾਵੀ ਬਿੱਲ ਹੈ ਜਿਹੜਾ ਆਰਡੀਨੈਂਸ ਹੈ, ਲਖੀਮਪੁਰ ਖੀਰੀ ਦੇ ਇਨਸਾਫ ਤੇ ਸਰਕਾਰ ਸਹਿਮਤ ਹੋ ਜੇ, ਕਰਜ਼ਾ ਮਾਫੀ ਤੇ ਸਹਿਮਤ ਹੋ ਜੇ, ਬਹੁਤ ਸਾਰੇ ਕਿਸਾਨ ਅੰਦੋਲਨ ਦੇ ਕਿਸਾਨਾਂ ਤੇ ਕੇਸ ਸੀ ਉਹ ਅਗਰ ਵਾਪਸ ਲੈ ਲਏ ਜਾਣ, ਮੁਕੰਮਲ ਹੋ ਜਾਣ, ਇਸ ਤਰੀਕੇ ਦੀਆਂ ਮੰਗਾਂ ਨੇ। ਅਗਰ ਤਾਂ ਕਿਸਾਨੀ ਮੰਗਾਂ ਕੇਂਦਰ ਸਮੇਂ ਸਿਰ ਮੰਨਦਾ, ਫਿਰ ਤਾਂ ਕੋਈ ਸਮਝੌਤੇ ਦਾ ਰਾਹ ਨਿਕਲ ਸਕਦਾ ਹੈ ਕਿ ਅਸੀਂ ਬਹਿ ਕੇ ਗੱਲਬਾਤ ਕਰਦੇ ਹਾਂ, ਨਹੀਂ ਤਾਂ ਇਸ ਵਾਰ ਕਿਸਾਨ ਤਿਆਰ ਨੇ। 2024 ਤੋਂ ਪਹਿਲਾਂ ਕਿਸਾਨਾਂ ਨੂੰ ਪਤਾ ਹੈ ਕਿ ਵੱਡਾ ਮੁੱਦਾ ਬਣ ਸਕਦਾ ਹੈ ਔਰ ਉਹਦੇ ਨਾਲ ਸਰਕਾਰ ਤੇ ਦਬਾਅ ਪਊਗਾ, ਸਰਕਾਰ ਜਾਇਜ਼ ਮੰਗਾਂ ਮੰਗਣ ਵਾਲੇ ਪਾਸੇ ਅੱਗੇ ਵਧੂਗੀ। ਪਰ ਇਹ ਨਿਗਾਹ ਇਹਦੇ ਤੇ ਜ਼ਰੂਰ ਬਣੀ ਰਹੇਗੀ, ਕਿਉਂਕਿ ਇਹ ਜਿਹੜਾ ਕਿਸਾਨਾਂ ਦਾ ਧਰਨਾ ਇਸ ਵਕਤ ਹੈ, ਜਿਸ ਤਰ੍ਹਾਂ ਦੀ ਉਮੀਦ ਹੈ ਕਿ ਇਹ ਵੱਡਾ ਧਰਨਾ ਹੋਊਗਾ, ਉੱਥੋਂ ਦੇ ਪ੍ਰਸ਼ਾਸਨ ਨੂੰ ਵੀ ਬਹੁਤ ਸੂਝ-ਬੂਝ ਦੇ ਨਾਲ ਕੰਮ ਲੈਣਾ ਪਏਗਾ ਤਾਂ ਕਿ ਕਿਸੇ ਤਰ੍ਹਾਂ ਦਾ ਟਕਰਾਅ ਨਾ ਹੋਵੇ ਔਰ ਸ਼ਾਂਤੀਪੂਰਵਕ ਗੱਲ ਅੱਗੇ ਵਧੇ।
ਜੀ ਬਿਲਕੁਲ। ਸੋ ਡੱਲਾ ਜੀ, ਅਖੀਰ ਦੇ ਵਿੱਚ ਇੱਕ ਹੋਰ ਖਬਰ ਦੇ ਉੱਪਰ ਅਪਡੇਟ ਜੋ ਹੈ ਜ਼ਰੂਰ ਸਾਂਝਾ ਕਰਿਓ ਕਿ ਇਸ ਵਾਰ ਪੰਜਾਬ ਦੇ ਵਿੱਚ ਜਿਹੜੇ ਬੋਰਡ ਦੇ ਇਮਤਿਹਾਨ ਨੇ ਉਹ ਫਰਵਰੀ ਵਿੱਚ ਹੀ ਹੋ ਜਾਣਗੇ। ਅਜਿਹਾ ਫੈਸਲਾ ਕਿਉਂ ਲਿਆ ਗਿਆ ਤੇ ਪੂਰੀ ਜਾਣਕਾਰੀ ਤੁਸੀਂ ਜ਼ਰੂਰ ਇਸ ਪ੍ਰੋਗਰਾਮ ਦੇ ਜ਼ਰੀਏ ਸਾਂਝੀ ਕਰਿਓ।
ਦੇਖੋ, ਮੈਂ ਇੱਕ ਬਿਆਨ ਦੇਖ ਰਿਹਾ ਸੀਗਾ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ, ਕਿਉਂਕਿ ਸੰਭਾਵੀ ਤੌਰ ਤੇ ਇਲੈਕਸ਼ਨਾਂ ਮਾਰਚ ਜਾਂ ਅਪ੍ਰੈਲ 'ਚ ਹੋ ਸਕਦੀਆਂ ਨੇ, ਇਸ ਕਰਕੇ ਇਸ ਤਰ੍ਹਾਂ ਦੀ ਉਮੀਦ ਪ੍ਰਗਟ ਕੀਤੀ ਗਈ ਹੈ ਸਿੱਖਿਆ ਮੰਤਰੀ ਵੱਲੋਂ ਕਿ ਫਰਵਰੀ ਦੇ ਵਿੱਚ ਇਮਤਿਹਾਨ ਕਰਾਏ ਜਾ ਸਕਦੇ ਨੇ। ਉਂਝ ਮੇਰਾ ਇਹ ਮੰਨਣਾ, ਦੇਖੋ ਫਰਵਰੀ ਦੇ ਸ਼ੁਰੂ 'ਚ ਠੰਡ ਹੁੰਦੀ ਹੈ, 15 ਕੁ ਫਰਵਰੀ ਤੋਂ ਬਾਅਦ ਅਗਰ ਇਮਤਿਹਾਨ ਕਰਾ ਲੈਣ ਤਾਂ ਠੀਕ ਹੈ, ਨਹੀਂ ਤਾਂ ਫਰਵਰੀ ਦੇ ਅਖੀਰ ਦੇ ਹਫਤੇ ਦੇ ਵਿੱਚ ਇਮਤਿਹਾਨ ਕਰਾ ਲਏ ਜਾਣ, ਕਿਉਂਕਿ ਅਗਰ ਮਿਡ ਫਰਵਰੀ ਦੇ ਵਿੱਚ ਜਾਂ ਸ਼ੁਰੂ 'ਚ ਇਮਤਿਹਾਨ ਕਰਾਏ ਜਾਣ ਤੇ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਤੇ ਥੋੜਾ ਜਿਹਾ ਪੜ੍ਹਾਈ ਲਿਖਾਈ ਕਰਨ 'ਚ ਵੀ ਬੱਚਿਆਂ ਨੂੰ ਦਿੱਕਤ ਆਉਂਦੀ ਹੈ। ਸੋ ਇਸ ਕਰਕੇ ਸਰਕਾਰ, ਬਾਕੀ ਸਰਕਾਰ ਨੇ ਫੈਸਲਾ ਕਰਨਾ ਹੈ। ਅਗਰ ਮਾਰਚ ਜਾਂ ਅਪ੍ਰੈਲ 'ਚ ਚੋਣਾਂ ਦੀ ਸੰਭਾਵਨਾ ਲੱਗਦੀ ਹੈ ਤੇ ਪੰਜਾਬ ਸਰਕਾਰ ਨੂੰ, ਤੇ ਫਿਰ ਪੰਜਾਬ ਸਰਕਾਰ ਫਰਵਰੀ 'ਚ ਵੀ ਇਮਤਿਹਾਨ ਜਿਹੜੇ ਆ ਕਰਾ ਸਕਦੀ ਹੈ।
ਜੀ, ਬਿਲਕੁਲ ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਜਾਣਕਾਰੀ, ਨਾਲ ਦੀ ਨਾਲ ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੀ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਔਰ ਹਰਜੋਤ ਜੀ, ਕੋਈ ਵੀ ਧਿਰ ਆਪਣਾ ਪੱਖ ਰੱਖਣਾ ਚਾਹਵੇ ਸਾਡੇ ਇਸ ਪ੍ਰੋਗਰਾਮ ਦੇ ਨਾਲ ਸੰਬੰਧਿਤ, ਤੇ ਜ਼ਰੂਰ ਸਾਰਿਆਂ ਦੇ ਪੱਖ ਦਾ ਸਵਾਗਤ ਹੈ। ਅਸੀਂ ਤੁਹਾਡੀ ਗੱਲ ਵੀ ਜ਼ਰੂਰ ਕਰਾਂਗੇ। ਅਗਰ ਕਿਸੇ ਗੱਲ ਦੇ ਨਾਲ ਤੁਹਾਡੀ ਅਸਹਿਮਤੀ ਹੈ ਤੇ ਤੁਸੀਂ ਆਪਣਾ ਪੱਖ ਜ਼ਰੂਰ ਭੇਜ ਸਕਦੇ ਹੋ। ਬਹੁਤ ਧੰਨਵਾਦ।